ਦੋਸਤੋ, ਘਰ ਦੇ ਇੱਕ ਕੋਨੇ ਵਿੱਚੋਂ ਅਚਾਨਕ ਤੇਜ਼ ਚੀਕਣ ਦੀਆਂ ਆਵਾਜ਼ਾਂ ਆ ਰਹੀਆਂ ਸੀ। ਆਵਾਜ਼ ਵਿੱਚ ਰੁੱਖਾਪਨ ਸੀ। "ਲੈ ਖਾ ਲੈ, ਫਿਰ ਸ਼ੁਰੂ ਹੋ ਗਈ ਨਾਟਕਬਾਜ਼ੀ, ਹਰ ਰੋਜ਼ ਦਾ ਰੋਣਾ-ਧੋਣਾ।" ਇਸ ਦੇ ਨਾਲ ਹੀ ਜ਼ੋਰ ਨਾਲ ਧਰਤੀ 'ਤੇ ਇੱਕ ਥਾਲੀ ਰੱਖੀ ਗਈ। ਉਸ ਵਿੱਚ ਇੱਕ ਸੁੱਕੀ ਰੋਟੀ ਤੇ ਅੱਧਾ ਕੱਟਿਆ ਹੋਇਆ ਪਿਆਜ਼ ਸੀ, ਕਿਸੇ ਦੀ ਜ਼ਿੰਦਗੀ ਵਾਂਗ ਬੇਜਾਨ ਤੇ ਅਧੂਰਾ। ਦਰਵਾਜ਼ੇ 'ਤੇ ਖੜ੍ਹੀ ਸੀ ਗੀਤਾ, ਅੱਖਾਂ ਵਿੱਚ ਨਫ਼ਰਤ ਝਲਕ ਰਹੀ ਸੀ। ਉਹ ਜ਼ਹਿਰ ਘੁਲੇ ਸ਼ਬਦਾਂ ਨਾਲ ਕਹਿ ਰਹੀ ਸੀ, "ਬੱਸ ਪਰਮਾਤਮਾ ਹੀ ਜਾਣੇ ਤੈਨੂੰ ਕਦੋਂ ਚੱਕੇਗਾ।" ਇਹ ਕਹਿੰਦੇ ਹੋਏ ਗੀਤਾ ਨੇ ਦਰਵਾਜ਼ਾ ਬੰਦ ਕਰਕੇ ਤਾਲਾ ਲਾ ਦਿੱਤਾ। ਕਮਰੇ ਵਿੱਚ ਸੰਨਾਟਾ ਛਾ ਗਿਆ। ਬਾਹਰ ਗਲੀ ਵਿੱਚ ਖੇਡਦੇ ਬੱਚਿਆਂ ਦੀਆਂ ਆਵਾਜ਼ਾਂ ਸਰਸਵਤੀ ਨੂੰ ਸੁਣਾਈ ਦੇ ਰਹੀਆਂ ਸੀ। ਸਰਸਵਤੀ ਦੇ ਉਲਝੇ ਹੋਏ ਵਾਲ, ਥੱਕੀਆਂ ਹੋਈਆਂ ਅੱਖਾਂ ਤੇ ਕੰਬਦੇ ਹੋਏ ਹੱਥ ਉਸ ਦੀ ਹਾਲਤ ਬਿਆਨ ਕਰ ਰਹੇ ਸਨ। ਉਹ ਚੁੱਪਚਾਪ ਬੈਠੀ ਸੀ। ਉਸ ਨੂੰ ਅਪਮਾਨ ਸਹਿਣ ਦੀ ਆਦਤ ਹੋ ਚੁੱਕੀ ਸੀ। ਸਵੇਰ ਤੋਂ ਉਹ ਭੁੱਖੀ ਬੈਠੀ ਸੀ, ਪਰ ਹੁਣ ਵੀ ਉਸ ਨੂੰ ਇੱਕ ਰੋਟੀ ਤੇ ਅੱਧਾ ਪਿਆਜ਼ ਹੀ ਦਿੱਤਾ ਗਿਆ। ਉਸ ਨੂੰ ਸਿਰਫ਼ ਸ਼ਾਮ ਦੇ ਟਾਈਮ ਹੀ ਰੋਟੀ ਦਿੱਤੀ ਜਾਂਦੀ ਸੀ, ਉਹ ਵੀ ਸੁੱਕੀ ਹੋਈ ਤੇ ਬਾਸੀ। ਕੰਬਦੇ ਹੱਥਾਂ ਨਾਲ ਉਸਨੇ ਉਹ ਰੋਟੀ ਪਿਆਜ਼ ਨਾਲ ਖਾ ਲਈ। ਰੋਟੀ ਖਾਂਦੇ ਹੋਏ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸੀ। ਉਸ ਕਮਰੇ ਵਿੱਚ ਇੱਕ ਖਿੜਕੀ ਸੀ ਜੋ ਸੜਕ ਵੱਲ ਖੁੱਲ੍ਹਦੀ ਸੀ। ਉਸ ਖਿੜਕੀ ਵਿੱਚ ਬੈਠੀ ਉਹ ਆਉਂਦੇ-ਜਾਂਦੇ ਲੋਕਾਂ ਤੇ ਬੱਚਿਆਂ ਨੂੰ ਖੇਡਦੇ ਹੋਏ ਦੇਖਦੀ ਰਹਿੰਦੀ। ਸਰਸਵਤੀ ਸਾਹਮਣੇ ਵਾਲੇ ਘਰ ਵਿੱਚ ਦੇਖ ਰਹੀ ਸੀ। ਘਰ ਦੀ ਛੱਤ 'ਤੇ ਬੈਠੀ ਇੱਕ ਬੱਚੀ ਆਪਣੀ ਮਾਂ ਨਾਲ ਖਾਣਾ ਖਾ ਰਹੀ ਸੀ। ਸਰਸਵਤੀ ਨੇ ਹੌਂਕਾ ਲੈਂਦੇ ਹੋਏ ਕਿਹਾ, "ਕਾਸ਼ ਕੋਈ ਮੈਨੂੰ ਸੁਣ ਲਵੇ।" ਕਈ ਸਾਲ ਪਹਿਲਾਂ ਉਹ ਇਸ ਘਰ ਦੀ ਮਾਲਕਣ ਸੀ। ਰਿਸ਼ਤੇਦਾਰਾਂ ਤੇ ਆਂਢ-ਗੁਆਂਢ ਵਿੱਚ ਉਸ ਦਾ ਬਹੁਤ ਸਨਮਾਨ ਸੀ। ਹੁਣ ਉਹ ਆਪਣੇ ਹੀ ਘਰ ਵਿੱਚ ਇੱਕ ਸੁੰਨਸਾਨ ਕਮਰੇ ਵਿੱਚ ਬੰਦ ਪਈ ਰਹਿੰਦੀ ਹੈ। ਉਸ ਕਮਰੇ ਵਿੱਚ ਹਰ ਚੀਜ਼ ਮਿੱਟੀ ਨਾਲ ਭਰੀ ਪਈ ਸੀ। ਇੱਕ ਪਾਸੇ ਇੱਕ ਪੁਰਾਣਾ ਟਰੰਕ ਸੀ, ਜਿਸ ਵਿੱਚ ਉਸਦੇ ਕੁਝ ਕੱਪੜੇ ਰੱਖੇ ਹੋਏ ਸੀ। ਕਮਰੇ ਦੀ ਇੱਕ ਕੰਧ 'ਤੇ ਉਸਦੇ ਪਤੀ ਦੀ ਤਸਵੀਰ ਟੰਗੀ ਹੋਈ ਸੀ। ਉਸਨੇ ਖਿੜਕੀ ਕੋਲ ਜਾ ਕੇ ਦੇਖਿਆ, ਕੋਈ ਵੀ ਉਸਦੇ ਹੌਂਕਿਆਂ ਦੀ ਆਵਾਜ਼ ਨਹੀਂ ਸੁਣ ਰਿਹਾ ਸੀ। ਉਸਨੇ ਆਪਣੇ ਆਪ ਨੂੰ ਕਿਹਾ ਕਿ ਕੱਲ੍ਹ ਨੂੰ ਫਿਰ ਦੇਖਾਂਗੀ, ਸ਼ਾਇਦ ਕੱਲ੍ਹ ਨੂੰ ਕੋਈ ਮੈਨੂੰ ਦੇਖ ਲਵੇ ਤੇ ਦਰਵਾਜ਼ਾ ਖੋਲ੍ਹ ਦੇਵੇ। ਰਾਤ ਹੋ ਚੁੱਕੀ ਸੀ। ਗੀਤਾ ਰਸੋਈ ਵਿੱਚ ਕੰਮ ਨਿਪਟਾ ਰਹੀ ਸੀ। ਰੋਹਿਤ ਘਰ ਵਿੱਚ ਦਾਖਲ ਹੋਇਆ। ਉਸ ਦੀ ਸ਼ਰਾਬ ਪੀਤੀ ਹੋਈ ਸੀ, ਪੈਰ ਲੜਖੜਾ ਰਹੇ ਸੀ। ਗੀਤਾ ਰੋਹਿਤ ਨੂੰ ਪੁੱਛਣ ਲੱਗੀ, "ਹੁਣ ਤੱਕ ਕਿੱਥੇ ਸੀ?" ਰੋਹਿਤ ਕੋਈ ਜਵਾਬ ਨਾ ਦਿੰਦੇ ਹੋਏ ਸੋਫੇ 'ਤੇ ਬੈਠ ਗਿਆ। ਕੁਝ ਟਾਈਮ ਬਾਅਦ ਗੀਤਾ ਰੋਹਿਤ ਨੂੰ ਕਹਿਣ ਲੱਗੀ, "ਅੱਜ ਫਿਰ ਤੁਹਾਡੀ ਮਾਂ ਨੇ ਬਹੁਤ ਤਮਾਸ਼ਾ ਕੀਤਾ। ਜਦੋਂ ਮੈਂ ਖਾਣਾ ਦੇਣ ਗਈ ਤਾਂ ਉਹ ਜ਼ੋਰ-ਜ਼ੋਰ ਨਾਲ ਰੋਣ ਲੱਗੀ, ਜਿਵੇਂ ਉਸਨੂੰ ਕੋਈ ਬਹੁਤ ਤੰਗ ਕਰ ਰਿਹਾ ਹੋਵੇ। ਕੀ ਹੁਣ ਰੋਜ਼-ਰੋਜ਼ ਇਹੀ ਡਰਾਮਾ ਹੋਵੇਗਾ? ਮੈਨੂੰ ਤੰਗ ਕਰਕੇ ਰੱਖ ਦਿੱਤਾ ਹੈ ਉਸ ਔਰਤ ਨੇ।" ਇਹ ਕਹਿੰਦੇ ਹੋਏ ਗੀਤਾ ਰੋਣ ਲੱਗ ਪਈ ਆ। ਰੋਹਿਤ ਦੀਆਂ ਅੱਖਾਂ ਸ਼ਰਾਬ ਦੇ ਨਸ਼ੇ ਤੇ ਗੁੱਸੇ ਨਾਲ ਲਾਲ ਹੋ ਗਈਆਂ। ਰੋਹਿਤ ਨੇ ਇੱਕ ਡੰਡਾ ਚੱਕਿਆ ਤੇ ਸਿੱਧਾ ਆਪਣੀ ਮਾਂ ਦੇ ਕਮਰੇ ਵੱਲ ਗਿਆ। ਗੀਤਾ ਨੂੰ ਪਤਾ ਲੱਗ ਗਿਆ ਸੀ ਕਿ ਰੋਹਿਤ ਹੁਣ ਕੀ ਕਰਨ ਜਾ ਰਿਹਾ ਹੈ, ਪਰ ਉਹ ਫਿਰ ਵੀ ਚੁੱਪ ਰਹੀ। ਰੋਹਿਤ ਨੇ ਦਰਵਾਜ਼ਾ ਖੋਲ੍ਹਿਆ ਤਾਂ ਸਰਸਵਤੀ ਉਹ ਖਿੜਕੀ ਦੇ ਕੋਲ ਬੈਠੀ ਸੀ। ਉਹ ਸਰਸਵਤੀ ਨੂੰ ਗਾਲ੍ਹਾਂ ਕੱਢਦਾ ਹੋਇਆ ਕਹਿਣ ਲੱਗਿਆ, "ਸੁਣ ਬੁੱਢੀਏ, ਕਿਉਂ ਤੰਗ ਕਰ ਰੱਖਿਆ ਹੈ ਸਾਨੂੰ? ਤੇਰੇ ਬਿਨਾਂ ਹੋਰ ਵੀ ਬਹੁਤ ਸਾਰੇ ਕੰਮ ਹਨ।" ਸਰਸਵਤੀ ਡਰ ਨਾਲ ਕੰਬਣ ਲੱਗੀ। ਰੋਹਿਤ ਨੇ ਡੰਡਾ ਜ਼ਮੀਨ 'ਤੇ ਮਾਰਦੇ ਹੋਏ ਕਿਹਾ, "ਚੁੱਪ ਰਹਿ, ਕੋਈ ਤੇਰੀ ਗੱਲ ਨਹੀਂ ਸੁਣ ਸਕਦਾ।" ਰੋਹਿਤ ਨੇ ਅੱਗੇ ਵਧਦੇ ਹੋਏ ਕਿਹਾ, "ਜੇਕਰ ਕਦੇ ਕਿਸੇ ਦੇ ਸਾਹਮਣੇ ਕੁਝ ਦੱਸਿਆ ਤਾਂ ਇਹ ਡੰਡਾ ਤੇਰੇ 'ਤੇ ਪਵੇਗਾ।" ਸਰਸਵਤੀ ਚੁੱਪਚਾਪ ਬੈਠੀ ਸੀ, ਬਸ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਆ ਰਹੇ ਸੀ। ਇਸ ਤਰ੍ਹਾਂ ਭਾਸ਼ਣ ਦੇਣ ਤੋਂ ਬਾਅਦ ਰੋਹਿਤ ਵਾਪਸ ਚਲਾ ਗਿਆ। ਦਰਵਾਜ਼ੇ ਨੂੰ ਫਿਰ ਤਾਲਾ ਲਾ ਦਿੱਤਾ ਗਿਆ। ਅਗਲੀ ਸਵੇਰ ਹੋਈ ਤਾਂ ਬਾਹਰ ਥੋੜ੍ਹੀ-ਥੋੜ੍ਹੀ ਧੁੰਦ ਵੀ ਦਿਖਾਈ ਦੇ ਰਹੀ ਸੀ। ਸਰਸਵਤੀ ਦੀ ਗੁਆਂਢਣ ਸੈਰ ਕਰਕੇ ਵਾਪਸ ਆਪਣੇ ਘਰ ਜਾ ਰਹੀ ਸੀ। ਉਸਨੂੰ ਕਿਸੇ ਦੇ ਹਾਏ-ਹਾਏ ਕਰਨ ਦੀ ਆਵਾਜ਼ ਸੁਣਾਈ ਦਿੱਤੀ। ਉਸਨੂੰ ਲੱਗਿਆ ਜਿਵੇਂ ਕਿਸੇ ਦੇ ਚੀਕਣ ਦੀ ਬਹੁਤ ਹੀ ਦਰਦ ਭਰੀ ਤੇ ਬੇਬਸ ਆਵਾਜ਼ ਸੁਣਾਈ ਦੇ ਰਹੀ ਸੀ। ਮੀਨਾ ਨੇ ਰੁਕ ਕੇ ਚਾਰੇ ਪਾਸੇ ਦੇਖਿਆ, ਫਿਰ ਉਹ ਆਵਾਜ਼ ਚੁੱਪ ਹੋ ਗਈ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਕੋਈ ਆਵਾਜ਼ ਆਈ ਹੀ ਨਾ ਹੋਵੇ। ਮੀਨਾ ਥੋੜ੍ਹਾ ਡਰ ਗਈ। ਉਸਨੇ ਸਾਹਮਣੇ ਦੇਖਿਆ, ਇੱਕ ਪੁਰਾਣਾ ਘਰ, ਉੱਚੀਆਂ ਕੰਧਾਂ, ਸੜਕ ਵੱਲ ਖੁੱਲ੍ਹਦੀ ਇੱਕ ਖਿੜਕੀ, ਜਿੱਥੇ ਮੀਨਾ ਨੇ ਕਈ ਵਾਰ ਇੱਕ ਬੁੱਢੀ ਔਰਤ ਨੂੰ ਚੁੱਪਚਾਪ ਬਾਹਰ ਝਾਕਦੇ ਹੋਏ ਦੇਖਿਆ ਸੀ। ਮੀਨਾ ਦੀਆਂ ਅੱਖਾਂ ਉਸ ਖਿੜਕੀ 'ਤੇ ਟਿਕ ਗਈਆਂ। ਸ਼ਾਇਦ ਮੈਨੂੰ ਭੁਲੇਖਾ ਪਿਆ ਹੈ, ਇਹ ਸੋਚਦੇ ਹੋਏ ਉਹ ਅੱਗੇ ਚੱਲ ਪਈ। ਥੋੜ੍ਹਾ ਅੱਗੇ ਜਾ ਕੇ ਮੀਨਾ ਨੇ ਫਿਰ ਮੁੜ ਕੇ ਦੇਖਿਆ। ਉਸ ਖਿੜਕੀ ਵਿੱਚੋਂ ਪਰਦੇ ਦੇ ਪਿੱਛੇ ਇੱਕ ਥੱਕਿਆ ਹੋਇਆ ਚਿਹਰਾ ਦਿਖਾਈ ਦੇ ਰਿਹਾ ਸੀ। ਸ਼ਾਇਦ ਉਸ ਚਿਹਰੇ ਨੂੰ ਉਮੀਦ ਸੀ ਕਿ ਅੱਜ ਕੋਈ ਰੁਕੇਗਾ। ਜਦੋਂ ਮੀਨਾ ਘਰ ਪਹੁੰਚੀ ਤਾਂ ਉਸਦੇ ਪਤੀ ਨੇ ਪੁੱਛਿਆ, "ਅੱਜ ਬੜਾ ਟਾਈਮ ਲਾ ਦਿੱਤਾ, ਕਿਤੇ ਲੰਬੀ ਸੈਰ ਕਰਨ ਲਈ ਚਲੀ ਗਈ ਸੀ?" ਮੀਨਾ ਨੇ ਹੱਸਣ ਦੀ ਕੋਸ਼ਿਸ਼ ਕੀਤੀ, ਪਰ ਉਸਦੇ ਚਿਹਰੇ 'ਤੇ ਉਦਾਸੀ ਸਾਫ਼ ਝਲਕ ਰਹੀ ਸੀ। ਮੀਨਾ ਰਸੋਈ ਵਿੱਚ ਜਾ ਕੇ ਚਾਹ ਬਣਾਉਣ ਲੱਗੀ, ਪਰ ਉਸਦਾ ਧਿਆਨ ਬਾਰ-ਬਾਰ ਭਟਕ ਰਿਹਾ ਸੀ। ਮੀਨਾ ਦਾ ਘਰ ਵਾਲਾ ਉਸਨੂੰ ਪੁੱਛਣ ਲੱਗਿਆ, "ਕੀ ਗੱਲ ਹੈ ਮੀਨਾ, ਤੂੰ ਅੱਜ ਉਦਾਸ ਲੱਗ ਰਹੀ ਹੈ?" ਮੀਨਾ ਕੁਝ ਟਾਈਮ ਚੁੱਪ ਰਹੀ, ਫਿਰ ਰਸੋਈ ਵਿੱਚੋਂ ਖੜ੍ਹੀ ਹੋਈ ਹੌਲੀ-ਹੌਲੀ ਦੱਸਣ ਲੱਗੀ, "ਅੱਜ ਜਦੋਂ ਮੈਂ ਉਸ ਪੁਰਾਣੇ ਘਰ ਕੋਲੋਂ ਲੰਘ ਰਹੀ ਸੀ ਤਾਂ ਮੈਨੂੰ ਕੁਝ ਆਵਾਜ਼ਾਂ ਸੁਣਾਈ ਦਿੱਤੀਆਂ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਕੋਈ ਮਦਦ ਮੰਗਦਾ ਹੋਵੇ।" ਉਸਦੇ ਘਰ ਵਾਲੇ ਨੇ ਹੱਸਦੇ ਹੋਏ ਕਿਹਾ, "ਕਿਸੇ ਦੇ ਘਰ ਵਿੱਚ ਲੜਾਈ ਝਗੜਾ ਹੋ ਰਿਹਾ ਹੋਵੇਗਾ, ਤੂੰ ਵੀ ਬਿਨਾਂ ਗੱਲ ਤੋਂ ਟੈਨਸ਼ਨ ਲੈਣ ਲੱਗ ਜਾਂਦੀ ਹੈ।" ਮੀਨਾ ਆਪਣੇ ਘਰ ਵਾਲੇ ਦੀ ਗੱਲ ਸੁਣ ਕੇ ਚੁੱਪ ਕਰ ਗਈ, ਪਰੰਤੂ ਉਸਦਾ ਮਨ ਹਾਲੇ ਵੀ ਬੇਚੈਨ ਸੀ। ਉਹ ਸੋਚ ਰਹੀ ਸੀ ਕਿ ਇਹ ਕਿਸੇ ਝਗੜੇ ਦੀ ਆਵਾਜ਼ ਨਹੀਂ, ਉਸ ਆਵਾਜ਼ ਵਿੱਚ ਦਰਦ ਸੁਣਾਈ ਦੇ ਰਿਹਾ ਸੀ। ਉਹ ਚੁੱਪਚਾਪ ਖਾਣਾ ਬਣਾਉਣ ਵਿੱਚ ਲੱਗ ਗਈ, ਪਰ ਉਸਦਾ ਮਨ ਬਾਰ-ਬਾਰ ਭਟਕ ਰਿਹਾ ਸੀ। ਉਸ ਦੀਆਂ ਅੱਖਾਂ ਬਾਰ-ਬਾਰ ਗੇਟ ਵੱਲ ਦੇਖ ਰਹੀਆਂ ਸੀ। ਦਿਮਾਗ ਵਿੱਚ ਉਹੀ ਕੰਬਦੀ ਹੋਈ ਆਵਾਜ਼, ਦਰਦ ਸੁਣਾਈ ਦੇ ਰਿਹਾ ਸੀ। ਮੀਨਾ ਦਾ ਘਰ ਵਾਲਾ ਲੈਪਟਾਪ 'ਤੇ ਆਪਣਾ ਕੰਮ ਕਰ ਰਿਹਾ ਸੀ। ਉਸਨੇ ਇੱਕ ਵਾਰ ਫਿਰ ਮੀਨਾ ਵੱਲ ਦੇਖਿਆ ਤੇ ਕਹਿਣ ਲੱਗਿਆ, "ਹੁਣ ਕੀ ਹੋਇਆ? ਕੀ ਹਾਲੇ ਵੀ ਸਵੇਰ ਵਾਲੀ ਗੱਲ ਤੇਰੇ ਦਿਮਾਗ ਵਿੱਚ ਘੁੰਮ ਰਹੀ ਹੈ?" ਮੀਨਾ ਨੇ ਸਿਰ ਹਿਲਾਇਆ ਤੇ ਕਹਿਣ ਲੱਗੀ, "ਤੁਸੀਂ ਮੰਨੋਗੇ ਨਹੀਂ, ਲੇਕਿਨ ਉਸ ਆਵਾਜ਼ ਵਿੱਚ ਜੋ ਦਰਦ ਸੀ, ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਕੋਈ ਬਹੁਤ ਟਾਈਮ ਤੋਂ ਦੁੱਖ ਸਹਿ ਰਿਹਾ ਹੋਵੇ, ਜਿਵੇਂ ਉਹ ਆਵਾਜ਼ ਕੋਈ ਮਦਦ ਮੰਗ ਰਹੀ ਹੋਵੇ। ਉਸਦੀ ਉਹ ਚੀਕ ਮੈਨੂੰ ਭੁੱਲ ਨਹੀਂ ਰਹੀ ਆ। ਮੀਨਾ ਦਾ ਘਰ ਵਾਲਾ ਮੁਸਕਰਾਉਂਦੇ ਹੋਏ ਕਹਿਣ ਲੱਗਿਆ, "ਜ਼ਿਆਦਾ ਟੀਵੀ 'ਤੇ ਨਾਟਕ ਨਾ ਦੇਖਿਆ ਕਰ, ਇਹ ਸਭ ਉਸਦਾ ਹੀ ਅਸਰ ਹੈ।" ਆਪਣੇ ਘਰ ਵਾਲੇ ਦੀ ਇਹ ਗੱਲ ਸੁਣ ਕੇ ਮੀਨਾ ਕੁਝ ਨਾ ਬੋਲੀ, ਪਰ ਉਸਦਾ ਚਿਹਰਾ ਗੰਭੀਰ ਸੀ। ਉਹ ਅੰਦਰ ਹੀ ਅੰਦਰ ਸੋਚ ਰਹੀ ਸੀ ਕਿ ਨਹੀਂ, ਇਹ ਕੋਈ ਕਾਲਪਨਿਕ ਗੱਲ ਨਹੀਂ, ਕੁਝ ਤਾਂ ਹੈ ਉਸ ਘਰ ਵਿੱਚ, ਉਹ ਖਿੜਕੀ, ਉਹ ਸੰਨਾਟਾ ਤੇ ਫਿਰ ਅਚਾਨਕ ਉਹ ਦਰਦ ਭਰੀ ਆਵਾਜ਼। ਮੀਨਾ ਨੇ ਸੋਚਿਆ, ਮੈਂ ਕੱਲ੍ਹ ਸਵੇਰੇ ਫਿਰ ਉਸ ਰਸਤੇ ਤੋਂ ਲੰਘਾਂਗੀ। ਇਸ ਵਾਰ ਕੋਈ ਆਵਾਜ਼ ਸੁਣੀ ਤਾਂ ਮੈਂ ਚੁੱਪ ਨਹੀਂ ਰਹਾਂਗੀ। ਇਸ ਤਰ੍ਹਾਂ ਕਰਦੇ ਕਰਾਉਂਦੇ ਰਾਤ ਹੋ ਗਈ। ਮੀਨਾ ਦੀਆਂ ਅੱਖਾਂ ਵਿੱਚੋਂ ਨੀਂਦ ਕੋਹਾਂ ਦੂਰ ਸੀ। ਉਸ ਦੇ ਕੰਨਾਂ ਵਿੱਚ ਉਹੀ ਆਵਾਜ਼ ਬਾਰ-ਬਾਰ ਗੂੰਜ ਰਹੀ ਸੀ। ਮੀਨਾ ਦਾ ਘਰ ਵਾਲਾ ਗੂੜ੍ਹੀ ਨੀਂਦ ਵਿੱਚ ਸੁੱਤਾ ਪਿਆ ਸੀ। ਮੀਨਾ ਬਾਰ-ਬਾਰ ਉੱਠ ਕੇ ਖਿੜਕੀ ਵਿੱਚੋਂ ਬਾਹਰ ਦੇਖ ਰਹੀ ਸੀ। ਉਸ ਦੀਆਂ ਅੱਖਾਂ ਦੇ ਸਾਹਮਣੇ ਉਹੀ ਸਭ ਘੁੰਮ ਰਿਹਾ ਸੀ। ਉਸ ਘਰ ਦੀਆਂ ਉੱਚੀਆਂ ਕੰਧਾਂ ਤੇ ਜੰਗਾਲੀਆਂ ਹੋਈਆਂ ਖਿੜਕੀਆਂ, ਉਸ ਦੇ ਪਿੱਛੇ ਉਹੀ ਥੱਕਿਆ ਹੋਇਆ ਚਿਹਰਾ। ਹੌਲੀ-ਹੌਲੀ ਰਾਤ ਬੀਤ ਗਈ। ਸਵੇਰ ਹੋਈ। ਮੀਨਾ ਦੇ ਮਨ ਵਿੱਚ ਇੱਕ ਅਜੀਬ ਜਿਹੀ ਖਿੱਚ ਸੀ। ਅੱਜ ਫਿਰ ਉਹੀ ਰਸਤੇ ਵੱਲ ਜਾ ਰਹੀ ਹਾਂ। ਹਰ ਕਦਮ ਦੇ ਨਾਲ ਉਸ ਦਾ ਮਨ ਭਾਰੀ ਹੋ ਰਿਹਾ ਸੀ। ਕੁਝ ਦੇਰ ਬਾਅਦ ਉਹ ਖਿੜਕੀ ਕੋਲ ਪਹੁੰਚ ਗਈ। ਉਹ ਕਿਸੇ ਅਣਜਾਣ ਰਾਜ਼ ਨੂੰ ਜਾਣਨਾ ਚਾਹੁੰਦੀ ਸੀ, ਪਰ ਅੱਜ ਚਾਰੇ ਪਾਸੇ ਸੰਨਾਟਾ ਸੀ। ਨਾ ਕੋਈ ਆਹਟ, ਨਾ ਕੋਈ ਸਿਸਕੀ, ਬੱਸ ਠੰਡੀ ਖੁਸ਼ਕ ਹਵਾ ਚੱਲ ਰਹੀ ਸੀ। ਮੀਨਾ ਘਰ ਦੇ ਚਾਰ ਚੁਫੇਰੇ ਨਿਗਾਹ ਮਾਰਨ ਲੱਗੀ। ਕੰਧਾਂ ਪੁਰਾਣੀਆਂ ਸੀ, ਰੰਗ ਲਹਿ ਚੁੱਕਿਆ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਸਾਲਾਂ ਤੋਂ ਕਿਸੇ ਨੇ ਧਿਆਨ ਹੀ ਨਾ ਦਿੱਤਾ ਹੋਵੇ। ਉਹ ਸੋਚਣ ਲੱਗੀ, ਜੇਕਰ ਕੱਲ੍ਹ ਮੈਨੂੰ ਵਹਿਮ ਹੋਇਆ ਸੀ ਤਾਂ ਫਿਰ ਬੇਚੈਨੀ ਕਿਉਂ ਹੋ ਰਹੀ ਹੈ? ਜੇਕਰ ਉਹ ਸੱਚ ਸੀ ਤਾਂ ਫਿਰ ਅੱਜ ਇੰਨੀ ਚੁੱਪ ਕਿਉਂ ਹੈ? ਕੁਝ ਟਾਈਮ ਮੀਨਾ ਉੱਥੇ ਖੜ੍ਹ ਕੇ ਉਸ ਖਿੜਕੀ ਵੱਲ ਦੇਖਦੀ ਰਹੀ, ਜੋ ਅੱਜ ਬੰਦ ਸੀ। ਉਸ ਨੂੰ ਲੱਗ ਰਿਹਾ ਸੀ ਕਿ ਇਸ ਦੇ ਪਿੱਛੇ ਕੋਈ ਰਾਜ਼ ਛੁਪਿਆ ਹੋਇਆ ਹੈ। ਫਿਰ ਉਹ ਕਾਹਲੇ ਕਦਮਾਂ ਨਾਲ ਘਰ ਵਾਪਸ ਆ ਗਈ, ਪਰ ਉਸਦੇ ਮਨ ਅੰਦਰ ਤੂਫਾਨ ਮੱਚਿਆ ਹੋਇਆ ਸੀ। ਉਸਨੇ ਤੈਅ ਕਰ ਲਿਆ ਸੀ ਕਿ ਉਹ ਕਿਸੇ ਨਾ ਕਿਸੇ ਤਰ੍ਹਾਂ ਇਹ ਸੱਚ ਜਾਣ ਕੇ ਹੀ ਰਹੇਗੀ। ਮੀਨਾ ਦਾ ਘਰ ਵਾਲਾ ਪੁੱਛਣ ਲੱਗਿਆ, ਕੀ ਹੋਇਆ ਮੀਨਾ, ਅੱਜ ਫਿਰ ਕੁਝ ਦੇਖ ਲਿਆ? ਮੀਨਾ ਨੇ ਡੂੰਘਾ ਸਾਹ ਲੈਂਦੇ ਹੋਏ ਕਿਹਾ, ਨਹੀਂ, ਅੱਜ ਉੱਥੇ ਕੁਝ ਨਹੀਂ ਸੀ, ਖਿੜਕੀ ਬੰਦ ਸੀ। ਮੀਨਾ ਦਾ ਘਰ ਵਾਲਾ ਮੁਸਕਰਾਉਂਦੇ ਹੋਏ ਕਹਿਣ ਲੱਗਿਆ, ਦੇਖਿਆ, ਮੈਂ ਕਿਹਾ ਸੀ ਨਾ ਉੱਥੇ ਕੁਝ ਨਹੀਂ ਹੈ। ਤੂੰ ਬਿਨਾਂ ਗੱਲ ਤੋਂ ਪਰੇਸ਼ਾਨ ਹੋ ਰਹੀ ਸੀ। ਮੀਨਾ ਕਹਿਣ ਲੱਗੀ, ਸ਼ਾਇਦ ਤੁਸੀਂ ਠੀਕ ਕਹਿ ਰਹੇ ਸੀ, ਮੈਂ ਹੀ ਜ਼ਿਆਦਾ ਸੋਚ ਰਹੀ ਹਾਂ। ਇਹ ਕਹਿੰਦੇ ਹੋਏ ਮੀਨਾ ਰਸੋਈ ਵਿੱਚ ਚਲੀ ਗਈ। ਕੁਝ ਦਿਨ ਇਸ ਤਰ੍ਹਾਂ ਹੀ ਲੰਘ ਗਏ, ਪਰ ਮੀਨਾ ਨੂੰ ਕੁਝ ਵੀ ਪਤਾ ਨਾ ਲੱਗਿਆ, ਕਿਉਂਕਿ ਉੱਥੇ ਸਿਰਫ ਖਾਮੋਸ਼ੀ ਸੀ। ਉੱਧਰ ਗੀਤਾ ਰੋਹਿਤ ਨੂੰ ਕਹਿ ਰਹੀ ਸੀ, ਸੁਣੋ ਜੀ, ਕਦੋਂ ਤੱਕ ਚੱਲਦਾ ਰਹੇਗਾ ਇਹ ਸਭ? ਮੈਂ ਤਾਂ ਤੰਗ ਆ ਗਈ ਹਾਂ ਰੋਜ਼-ਰੋਜ਼ ਤੁਹਾਡੀ ਮਾਂ ਦੀ ਸੇਵਾ ਕਰਕੇ। ਰੋਹਿਤ ਚੁੱਪਚਾਪ ਗੀਤਾ ਦੀਆਂ ਗੱਲਾਂ ਸੁਣ ਰਿਹਾ ਸੀ। ਜਦੋਂ ਗੀਤਾ ਚੁੱਪ ਨਾ ਹੋਈ ਤਾਂ ਰੋਹਿਤ ਨੇ ਗੁੱਸੇ ਹੁੰਦੇ ਹੋਏ ਕਿਹਾ, ਤਾਂ ਹੁਣ ਕੀ ਕਰਾਂ? ਮੈਂ ਕੱਲ੍ਹ ਹੀ ਤਾਂ ਉਸਨੂੰ ਬੁਰੀ ਤਰ੍ਹਾਂ ਕੁੱਟਿਆ ਹੈ। ਹੁਣ ਤੂੰ ਕੀ ਚਾਹੁੰਦੀ ਹੈ, ਮੈਂ ਉਸਦਾ ਗਲਾ ਘੁੱਟ ਦੇਵਾਂ? ਮੈਂ ਕਦੋਂ ਦਾ ਤੇਰੀ ਬਕਵਾਸ ਸੁਣ ਰਿਹਾ ਹਾਂ। ਤੂੰ ਇਹ ਕਿਉਂ ਭੁੱਲ ਜਾਂਦੀ ਹੈ ਕਿ ਮੇਰੇ ਪਿਤਾ ਜੀ ਨੇ ਇਹ ਘਰ ਉਸਦੇ ਨਾਮ 'ਤੇ ਕੀਤਾ ਹੈ। ਜਦੋਂ ਤੱਕ ਉਹ ਇਹ ਘਰ ਸਾਡੇ ਨਾਮ ਨਹੀਂ ਕਰਦੀ, ਉਦੋਂ ਤੱਕ ਅਸੀਂ ਉਸਨੂੰ ਮਾਰ ਵੀ ਨਹੀਂ ਸਕਦੇ। ਫਿਰ ਗੀਤਾ ਕਹਿਣ ਲੱਗੀ, ਮੇਰੇ ਕੋਲ ਇੱਕ ਸਕੀਮ ਹੈ, ਜੇਕਰ ਅਸੀਂ ਉਸ ਤਰ੍ਹਾਂ ਕਰੀਏ ਤਾਂ ਸ਼ਾਇਦ ਗੱਲ ਬਣ ਜਾਵੇ। ਫਿਰ ਗੀਤਾ ਨੇ ਰੋਹਿਤ ਨੂੰ ਦੱਸਿਆ ਕਿ ਕਿਸ ਤਰ੍ਹਾਂ ਸਾਰੀ ਜਾਇਦਾਦ ਉਸਦੇ ਨਾਮ ਹੋ ਜਾਵੇਗੀ। ਗੀਤਾ ਦੀ ਗੱਲ ਸੁਣ ਕੇ ਰੋਹਿਤ ਦੇ ਚਿਹਰੇ 'ਤੇ ਖੁਸ਼ੀ ਆ ਗਈ। ਰੋਹਿਤ ਕਹਿਣ ਲੱਗਿਆ, ਵਾਹ ਮੇਰੀ ਜਾਨ, ਤੂੰ ਮੈਨੂੰ ਖੁਸ਼ ਕਰ ਦਿੱਤਾ। ਫਿਰ ਗੀਤਾ ਕਹਿਣ ਲੱਗੀ, ਹੁਣ ਜਾਓ, ਜਲਦੀ ਆਉਣਾ। ਅੱਜ ਬਸ ਬਿਲਕੁਲ ਉਸੇ ਤਰ੍ਹਾਂ ਹੀ ਕਰਨਾ ਜਿਵੇਂ ਮੈਂ ਤੁਹਾਨੂੰ ਦੱਸਿਆ ਹੈ। ਮੈਂ ਅੱਜ ਵਧੀਆ ਜਿਹਾ ਖਾਣਾ ਬਣਾਉਂਦੀ ਹਾਂ। ਉੱਧਰ ਮੀਨਾ ਆਪਣੇ ਘਰ ਵਿੱਚ ਟੀਵੀ ਦੇਖ ਰਹੀ ਸੀ। ਅਚਾਨਕ ਦਰਵਾਜ਼ੇ ਦੀ ਘੰਟੀ ਵੱਜੀ। ਜਦੋਂ ਮੀਨਾ ਨੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਕੰਮ ਵਾਲੀ ਰਾਣੀ ਖੜ੍ਹੀ ਸੀ। ਮੀਨਾ ਨੇ ਉਸ ਨੂੰ ਕਿਹਾ, ਦੋ ਦਿਨ ਕਿੱਥੇ ਸੀ? ਜਦੋਂ ਤੇਰਾ ਦਿਲ ਕਰਦਾ ਹੈ ਛੁੱਟੀ ਲੈ ਲੈਂਦੀ ਹੈ। ਰਾਣੀ ਅੰਦਰ ਆਉਂਦੇ ਹੋਏ ਕਹਿਣ ਲੱਗੀ, ਮੈਡਮ ਕੀ ਦੱਸਾਂ, ਮੇਰਾ ਪਤੀ ਦੋ ਦਿਨ ਕੰਮ ਤੇ ਨਹੀਂ ਗਿਆ। ਉਸਨੇ ਮੈਨੂੰ ਵੀ ਨਹੀਂ ਆਉਣ ਦਿੱਤਾ। ਉਹ ਕਹਿ ਰਿਹਾ ਸੀ ਜੇ ਮੈਂ ਘਰ ਹਾਂ ਤਾਂ ਤੂੰ ਵੀ ਕੰਮ ਤੇ ਨਹੀਂ ਜਾਏਂਗੀ। ਮੀਨਾ ਹੈਰਾਨ ਹੁੰਦੇ ਹੋਏ ਕਹਿਣ ਲੱਗੀ, ਇਹ ਕੀ ਗੱਲ ਹੋਈ ਆ? ਤਾਂ ਰਾਣੀ ਕਹਿਣ ਲੱਗੀ, ਮੈਡਮ ਜੀ, ਮੇਰਾ ਪਤੀ ਬਸ ਐਜਾ ਹੀ ਹੈ, ਕਦੇ ਕੋਈ ਗੱਲ ਮੰਨਦਾ ਹੀ ਨਹੀਂ। ਇੱਕ ਗੀਤਾ ਦਾ ਪਤੀ ਰੋਹਿਤ ਹੈ ਜੋ ਉਸਦੇ ਕਹਿਣ ਤੇ ਸ਼ਰਾਬ ਦੇ ਨਸ਼ੇ ਵਿੱਚ ਆਪਣੀ ਮਾਂ ਨੂੰ ਕਮਰੇ ਵਿੱਚ ਬੰਦ ਕਰਕੇ ਕੁੱਟਦਾ ਹੈ। ਰਾਣੀ ਦੀ ਗੱਲ ਸੁਣ ਕੇ ਮੀਨਾ ਦੇ ਅੰਦਰ ਇੱਕ ਕੰਬਣੀ ਉੱਠੀ ਆ। ਉਹ ਰਾਣੀ ਵੱਲ ਦੇਖਦੇ ਹੋਏ ਪੁੱਛਣ ਲੱਗੀ ਆ, ਕੌਣ ਬੰਦ ਰੱਖਦਾ ਹੈ ਆਪਣੀ ਮਾਂ ਨੂੰ? ਰਾਣੀ ਘਬਰਾ ਗਈ ਤੇ ਕਹਿਣ ਲੱਗੀ, ਨਹੀਂ ਕੋਈ ਨਹੀਂ ਮੈਡਮ, ਇਹ ਤਾਂ ਅਚਾਨਕ ਹੀ ਮੇਰੇ ਮੂੰਹ ਵਿੱਚੋਂ ਨਿਕਲ ਗਿਆ, ਪਤਾ ਨਹੀਂ ਮੈਂ ਕੀ ਬੋਲੀ ਜਾਂਦੀ ਹਾਂ। ਇਹ ਕਹਿੰਦੇ ਹੋਏ ਰਾਣੀ ਆਪਣੇ ਕੰਮ ਵਿੱਚ ਵਿਅਸਤ ਹੋ ਗਈ ਆ। ਮੀਨਾ ਦੇ ਮਨ ਵਿੱਚ ਸ਼ੱਕ ਤੇ ਬੇਚੈਨੀ ਵਧਣ ਲੱਗੀ। ਉਹ ਸੋਚਣ ਲੱਗੀ, ਹੋ ਨਾ ਹੋ ਇਹ ਉਹੀ ਘਰ ਹੈ ਜਿੱਥੋਂ ਮੈਨੂੰ ਆਵਾਜ਼ ਸੁਣਾਈ ਦਿੱਤੀ ਸੀ। ਫਿਰ ਮੀਨਾ ਰਾਣੀ ਕੋਲ ਜਾ ਕੇ ਪੁੱਛਣ ਲੱਗੀ, ਰਾਣੀ ਸੱਚ-ਸੱਚ ਦੱਸ, ਇਹ ਰੋਹਿਤ ਕੌਣ ਹੈ? ਤੂੰ ਜਿਸ ਘਰ ਦੀ ਗੱਲ ਕਰ ਰਹੀ ਹੈ, ਕੀ ਉਹ ਪੁਰਾਣਾ ਜਿਹਾ ਘਰ ਹੈ ਉਸ ਪਾਰਕ ਵਾਲੀ ਗਲੀ ਵਿੱਚ? ਮੈਨੂੰ ਸੱਚ ਦੱਸ, ਮੈਂ ਕਿਸੇ ਨੂੰ ਕੁਝ ਨਹੀਂ ਦੱਸਾਂਗੀ। ਤੂੰ ਮੈਨੂੰ ਦੱਸ, ਉੱਧਰ ਉਸ ਕਮਰੇ ਵਿੱਚ ਕੌਣ ਹੈ ਜਿਸ ਦੀਆਂ ਚੀਕਾਂ ਮੈਨੂੰ ਵੀ ਸੁਣਾਈਆਂ ਦਿੱਤੀ ਸੀ, ਜਿਵੇਂ ਕੋਈ ਬਹੁਤ ਦਰਦ ਵਿੱਚ ਹੋਵੇ। ਰਾਣੀ ਸਮਝ ਗਈ ਸੀ ਕਿ ਹੁਣ ਕੁਝ ਵੀ ਛੁਪਾਉਣਾ ਮੁਸ਼ਕਿਲ ਹੈ। ਰਾਣੀ ਨੇ ਹੌਲੀ-ਹੌਲੀ ਦੱਸਣਾ ਸ਼ੁਰੂ ਕੀਤਾ। ਉਸ ਦੀ ਆਵਾਜ਼ ਵਿੱਚ ਡਰ ਤੇ ਸ਼ਰਮ ਦੋਵੇਂ ਝਲਕ ਰਹੇ ਸੀ। ਮੈਡਮ ਜੀ, ਉਸ ਘਰ ਵਿੱਚ ਇੱਕ ਮਾਂ ਹੈ ਜਿਸ ਨੂੰ ਉਸਦੇ ਬੇਟੇ ਨੇ ਇੱਕ ਕਮਰੇ ਵਿੱਚ ਬੰਦ ਕਰਕੇ ਰੱਖਿਆ ਹੈ। ਇੱਕ ਦਿਨ ਮੈਂ ਉੱਥੋਂ ਲੰਘ ਰਹੀ ਸੀ, ਬਹੁਤ ਠੰਡ ਸੀ। ਮੈਂ ਗੀਤਾ ਦੇ ਘਰ ਕੰਮ ਗਈ ਸੀ। ਉਸ ਦਿਨ ਦੇਖਿਆ ਕਿ ਥੋੜ੍ਹਾ ਜਿਹਾ ਦਰਵਾਜ਼ਾ ਖੁੱਲ੍ਹਾ ਸੀ। ਜਦੋਂ ਮੈਂ ਅੰਦਰ ਦੇਖਿਆ ਤਾਂ ਮੇਰੀ ਰੂਹ ਕੰਬ ਗਈ। ਗੀਤਾ ਨੇ ਆਪਣੀ ਸੱਸ ਨੂੰ ਬਿਨਾਂ ਕੰਬਲ ਤੇ ਚਾਦਰ ਤੋਂ ਜ਼ਮੀਨ ਤੇ ਬਿਠਾ ਰੱਖਿਆ ਸੀ। ਗੀਤਾ ਦੀਆਂ ਸੱਸ ਦੀਆਂ ਅੱਖਾਂ ਵਿੱਚ ਹੰਝੂ ਵਹਿ ਰਹੇ ਸੀ। ਉਹ ਕਹਿ ਰਹੀ ਸੀ ਕਿ ਮੈਨੂੰ ਠੰਡ ਲੱਗ ਰਹੀ ਹੈ, ਮੈਂ ਤੇਰੀ ਮਾਂ ਵਰਗੀ ਹਾਂ, ਮੈਨੂੰ ਕੰਬਲ ਦੇ ਦੇ। ਗੀਤਾ ਉਸ ਤੇ ਗੁੱਸਾ ਕਰਦੇ ਹੋਏ ਕਹਿ ਰਹੀ ਸੀ ਕਿ ਅੱਜ ਤਾਂ ਤੂੰ ਐਵੇਂ ਕਹਿ ਦਿੱਤਾ, ਤੂੰ ਮੇਰੀ ਮਾਂ ਵਰਗੀ ਹੈ, ਜੇਕਰ ਅੱਗੇ ਤੋਂ ਆਪਣੀ ਤੁਲਨਾ ਮੇਰੀ ਮਾਂ ਨਾਲ ਕੀਤੀ ਤਾਂ ਮੈਥੋਂ ਬੁਰਾ ਕੋਈ ਨਹੀਂ ਹੋਵੇਗਾ। ਇਹ ਕਹਿੰਦੇ ਹੋਏ ਗੀਤਾ ਨੇ ਉਸ ਨੂੰ ਧੱਕਾ ਦੇ ਕੇ ਡੇਗ ਦਿੱਤਾ ਤੇ ਉੱਥੋਂ ਕੰਬਲ ਅਤੇ ਗੱਦਾ ਚੱਕ ਕੇ ਲੈ ਆਈ। ਜੇਕਰ ਹੁਣ ਉਹ ਕੁਝ ਖਾਣ ਲਈ ਮੰਗਿਆ ਤਾਂ ਫਿਰ ਵੇਖ ਲਈਂ। ਮੈਡਮ, ਮੈਂ ਤਾਂ ਉਸ ਦਿਨ ਤੋਂ ਬਾਅਦ ਕਦੇ ਵੀ ਉਸਦੇ ਘਰ ਵਿੱਚ ਨਹੀਂ ਗਈ। ਮੀਨਾ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਉਹ ਰਾਣੀ ਨੂੰ ਕਹਿਣ ਲੱਗੀ ਕਿ ਸੱਚਮੁੱਚ ਇੰਨਾ ਕੁਝ ਹੋ ਰਿਹਾ ਹੈ ਉਸ ਘਰ ਦੇ ਅੰਦਰ? ਇੱਕ ਮਾਂ ਨਾਲ ਉਸਦੇ ਨੂੰਹ ਪੁੱਤਰ ਇੰਨਾ ਮਾੜਾ ਸਲੂਕ ਕਰਦੇ ਹਨ, ਮੈਂ ਤਾਂ ਇਹ ਸੋਚ ਵੀ ਨਹੀਂ ਸਕਦੀ। ਰਾਣੀ ਕਹਿਣ ਲੱਗੀ, ਮੈਡਮ ਮੈਂ ਤਾਂ ਡਰਦੀ ਹਾਂ ਕਿਸੇ ਨੂੰ ਕੁਝ ਦੱਸਦੀ ਵੀ ਨਹੀਂ ਆ, ਪਰ ਤੁਸੀਂ ਜ਼ਿਆਦਾ ਜ਼ੋਰ ਦੇ ਕੇ ਕਹਿਣ ਲੱਗੇ, ਇਸ ਲਈ ਮੈਂ ਤੁਹਾਨੂੰ ਦੱਸ ਦਿੱਤਾ। ਉਸ ਦਿਨ ਤੋਂ ਬਾਅਦ ਮੇਰਾ ਮਨ ਬਹੁਤ ਦੁਖੀ ਰਹਿੰਦਾ ਹੈ। ਜਦੋਂ ਮੈਂ ਉਸ ਗਲੀ ਵਿੱਚੋਂ ਲੰਘਦੀ ਹਾਂ ਤਾਂ ਮੇਰੇ ਕੰਨਾਂ ਵਿੱਚ ਉਹੀ ਚੀਕਾਂ ਗੂੰਜਦੀਆਂ ਹਨ। ਮੀਨਾ ਨੇ ਆਪਣੇ ਹੰਝੂ ਪੂੰਝੇ ਤੇ ਬੋਲੀ, ਰਾਣੀ, ਹੁਣ ਚੁੱਪ ਨਹੀਂ ਰਿਹਾ ਜਾ ਸਕਦਾ। ਕਿਸੇ ਨੂੰ ਤਾਂ ਉਸ ਦੀ ਮਦਦ ਕਰਨੀ ਹੀ ਪਵੇਗੀ। ਇਹ ਕੰਮ ਮੈਨੂੰ ਬਹੁਤ ਸੋਚ ਸਮਝ ਕੇ ਕਰਨਾ ਪਵੇਗਾ। ਰਾਣੀ ਨੇ ਘਬਰਾ ਕੇ ਕਿਹਾ, ਮੈਡਮ ਜੀ, ਤੁਸੀਂ ਮੁਸੀਬਤ ਵਿੱਚ ਨਾ ਪੈ ਜਾਇਓ। ਮੀਨਾ ਨੇ ਰਾਣੀ ਵੱਲ ਦੇਖਿਆ ਤੇ ਇੱਕ ਅਜਿਹੇ ਇਰਾਦੇ ਨਾਲ ਕਿਹਾ, ਜੇਕਰ ਕਿਸੇ ਮਾਂ ਨੂੰ ਉਸਦੇ ਬੱਚੇ ਤੰਗ ਕਰਨ ਤੇ ਅਸੀਂ ਔਰਤ ਹੋ ਕੇ ਵੀ ਚੁੱਪ ਰਹੀਏ, ਤਾਂ ਫਿਰ ਸਾਨੂੰ ਔਰਤ ਕਹਾਉਣ ਦਾ ਹੱਕ ਨਹੀਂ ਆ। ਹੁਣ ਅਸੀਂ ਸਹੀ ਢੰਗ ਨਾਲ ਮਿਲ ਕੇ ਕੰਮ ਕਰਾਂਗੇ। ਉਹ ਦੋਵੇਂ ਆਪਸ ਵਿੱਚ ਗੱਲਾਂ ਕਰ ਰਹੀਆਂ ਸੀ, ਉਦੋਂ ਹੀ ਦਰਵਾਜ਼ੇ ਦੀ ਘੰਟੀ ਵੱਜੀ। ਬਾਹਰ ਮੀਨਾ ਦੇ ਘਰ ਵਾਲਾ ਹੱਥ ਵਿੱਚ ਲੈਪਟਾਪ ਵਾਲਾ ਬੈਗ ਲੈ ਕੇ ਖੜ੍ਹਾ ਸੀ। ਮੀਨਾ ਨੇ ਹੈਰਾਨ ਹੋ ਕੇ ਪੁੱਛਿਆ, ਅੱਜ ਤੁਸੀਂ ਜਲਦੀ ਆ ਗਏ? ਮੀਨਾ ਦਾ ਘਰ ਵਾਲਾ ਕਹਿਣ ਲੱਗਿਆ, ਮੈਂ ਅਗਲੇ ਚਾਰ ਪੰਜ ਦਿਨਾਂ ਲਈ ਮੁੰਬਈ ਜਾਣਾ ਹੈ, ਪ੍ਰੋਜੈਕਟ ਦਾ ਕੰਮ ਉੱਥੇ ਹੀ ਕਰਨਾ ਪਵੇਗਾ। ਮੀਨਾ ਚਿੰਤਾ ਜਤਾਉਂਦੇ ਹੋਏ ਪੁੱਛਣ ਲੱਗੀ, ਕਦੋਂ ਜਾਣਾ ਹੈ? ਉਸਦੇ ਘਰ ਵਾਲਾ ਕਹਿਣ ਲੱਗਿਆ, ਕੱਲ੍ਹ ਸਵੇਰੇ ਜਲਦੀ ਜਾਣਾ ਹੈ। ਰਾਣੀ ਆ ਕੇ ਮੀਨਾ ਨੂੰ ਕਹਿਣ ਲੱਗੀ, ਮੈਡਮ ਜੀ, ਸਾਰਾ ਕੰਮ ਪੂਰਾ ਹੋ ਗਿਆ, ਹੁਣ ਮੈਂ ਚੱਲਦੀ ਹਾਂ। ਮੀਨਾ ਰਾਣੀ ਨੂੰ ਕਹਿਣ ਲੱਗੀ, ਕੱਲ੍ਹ ਸਵੇਰੇ ਦਸ ਵਜੇ ਆ ਜਾਈਂ, ਉਦੋਂ ਤੱਕ ਮੈਂ ਸੋਚਦੀ ਹਾਂ ਕਿ ਕੀ ਕਰਨਾ ਹੈ। ਹਾਂ, ਕਿਸੇ ਨੂੰ ਵੀ ਕੁਝ ਨਾ ਦੱਸੀਂ। ਰਾਣੀ ਨੇ ਹਾਂ ਵਿੱਚ ਸਿਰ ਹਿਲਾਉਂਦੇ ਹੋਏ ਕਿਹਾ, ਹਾਂਜੀ, ਜ਼ਰੂਰ ਆਵਾਂਗੀ। ਮੀਨਾ ਦੇ ਘਰ ਵਾਲੇ ਨੇ ਮੀਨਾ ਨੂੰ ਆਵਾਜ਼ ਮਾਰਦੇ ਹੋਏ ਕਿਹਾ, ਮੀਨਾ, ਮੇਰੇ ਲਈ ਪਾਣੀ ਲੈ ਕੇ ਆ, ਮੇਰੀਆਂ ਸਾਰੀਆਂ ਜ਼ਰੂਰੀ ਫਾਈਲਾਂ ਤੇ ਪੈਕਿੰਗ ਕਰਕੇ ਰੱਖ ਦੇ, ਮੈਂ ਸਵੇਰੇ ਜਲਦੀ ਜਾਣਾ ਹੈ। ਮੀਨਾ ਪਾਣੀ ਲੈ ਕੇ ਆਈ ਤੇ ਅਲਮਾਰੀ ਖੋਲ੍ਹ ਕੇ ਫਾਈਲਾਂ ਇਕੱਠੀਆਂ ਕਰਨ ਲੱਗੀ। ਉਸਦੇ ਮਨ ਵਿੱਚ ਰਾਣੀ ਦੀਆਂ ਦੱਸੀਆਂ ਹੋਈਆਂ ਗੱਲਾਂ ਗੂੰਜ ਰਹੀਆਂ ਸਨ। ਮੀਨਾ ਦਾ ਘਰ ਵਾਲਾ ਪੁੱਛਣ ਲੱਗਿਆ, ਮੀਨਾ, ਕੀ ਗੱਲ ਹੈ? ਕਿੱਥੇ ਖੋਈ ਹੈ? ਕੀ ਹੋਇਆ ਹੈ ਤੈਨੂੰ ਆ? ਮੈਂ ਜਦੋਂ ਤੋਂ ਆਇਆ ਹਾਂ ਤੈਨੂੰ ਪਰੇਸ਼ਾਨ ਦੇਖ ਰਿਹਾ ਹਾਂ, ਕੋਈ ਨਾ ਕੋਈ ਗੱਲ ਤਾਂ ਜ਼ਰੂਰ ਹੈ। ਮੀਨਾ ਆਪਣੇ ਆਪ ਨੂੰ ਸੰਭਾਲਦੇ ਹੋਏ ਕਹਿਣ ਲੱਗੀ ਕਿ ਕੋਈ ਗੱਲ ਨਹੀਂ ਆ, ਬਸ ਠੀਕ ਤਰ੍ਹਾਂ ਨੀਂਦ ਨਹੀਂ ਆਈ ਆ, ਇਸ ਲਈ ਥੋੜ੍ਹੀ ਥੱਕੀ ਹਾਂ। ਉਸਦਾ ਘਰ ਵਾਲਾ ਕਹਿਣ ਲੱਗਿਆ, ਮੀਨਾ, ਜੇਕਰ ਤੇਰੀ ਤਬੀਅਤ ਠੀਕ ਨਹੀਂ ਹੈ ਤਾਂ ਮੈਂ ਮੁੰਬਈ ਨਹੀਂ ਜਾਵਾਂਗਾ। ਮੀਨਾ ਕਹਿਣ ਲੱਗੀ, ਨਹੀਂ ਆ, ਮੈਂ ਬਿਲਕੁਲ ਠੀਕ ਹਾਂ, ਤੁਸੀਂ ਐਵੇਂ ਚਿੰਤਾ ਨਾ ਕਰੋ ਆ। ਮੀਨਾ ਦਾ ਘਰ ਵਾਲਾ ਕਹਿਣ ਲੱਗਿਆ, ਕੀ ਇਹੀ ਸੱਚ ਹੈ? ਮੀਨਾ ਨੇ ਹਾਂ ਵਿੱਚ ਸਿਰ ਹਿਲਾਇਆ ਤੇ ਕਿਹਾ, ਹਾਂ ਬਾਬਾ, ਮੈਂ ਸੱਚ ਕਹਿ ਰਹੀ ਹਾਂ, ਠੀਕ ਹਾਂ। ਮੀਨਾ ਇਹ ਕਹਿੰਦੇ ਹੋਏ ਉਸਦੇ ਘਰ ਵਾਲੇ ਨੇ ਲੈਪਟਾਪ ਤੇ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੱਤਾ। ਪਰੰਤੂ ਮੀਨਾ ਦੇ ਮਨ ਵਿੱਚ ਉਹੀ ਸਵਾਲ ਵਾਰ-ਵਾਰ ਗੂੰਜ ਰਿਹਾ ਸੀ ਕਿ ਸੱਚਮੁੱਚ ਕੋਈ ਪੁੱਤਰ ਐਨਾ ਗਿਰ ਸਕਦਾ ਹੈ ਕਿ ਆਪਣੀ ਹੀ ਮਾਂ ਨੂੰ ਕਮਰੇ ਵਿੱਚ ਬੰਦ ਕਰਕੇ ਰੱਖਦਾ ਹੈ। ਰਾਤ ਹੋ ਚੁੱਕੀ ਸੀ, ਬਾਹਰ ਹਨੇਰਾ ਛਾਇਆ ਹੋਇਆ ਸੀ। ਸਰਸਵਤੀ ਦੇ ਕਮਰੇ ਵਿੱਚ ਟੁੱਟੀ ਹੋਈ ਖਿੜਕੀ ਵਿੱਚੋਂ ਠੰਡੀ ਹਵਾ ਉਸਦੇ ਸਰੀਰ ਨੂੰ ਚੀਰ ਰਹੀ ਸੀ, ਪਰ ਢਿੱਡ ਦੀ ਭੁੱਖ ਦੀ ਅੱਗ ਠੰਡੀ ਨਹੀਂ ਹੋ ਰਹੀ ਸੀ। ਉਹ ਵਾਰ-ਵਾਰ ਦਰਵਾਜ਼ੇ ਵੱਲ ਦੇਖ ਰਹੀ ਸੀ, ਕਿਉਂਕਿ ਰਾਤ ਦੇ ਟਾਈਮ ਹੀ ਗੀਤਾ ਉਸਨੂੰ ਇੱਕ ਰੋਟੀ ਤੇ ਨਮਕ ਜਾਂ ਫਿਰ ਅੱਧਾ ਪਿਆਜ਼ ਦੇ ਜਾਂਦੀ ਸੀ। ਉਹ ਸੋਚ ਰਹੀ ਸੀ, ਸ਼ਾਇਦ ਗੀਤਾ ਹੁਣ ਖਾਣਾ ਲੈ ਕੇ ਆਵੇਗੀ। ਉਸ ਦੀਆਂ ਅੱਖਾਂ ਵਿੱਚ ਅਜੀਬ ਜਿਹੀ ਉਦਾਸੀ ਸੀ। ਅਚਾਨਕ ਦਰਵਾਜ਼ਾ ਖੁੱਲ੍ਹਣ ਦੀ ਆਵਾਜ਼ ਆਈ। ਦਰਵਾਜ਼ਾ ਖੁੱਲ੍ਹਦੇ ਹੀ ਸਰਸਵਤੀ ਦੀ ਉਮੀਦ ਫਿਰ ਜਾਗ ਉੱਠੀ। ਗੀਤਾ ਖਾਣੇ ਦੀ ਥਾਲੀ ਲੈ ਕੇ ਸਰਸਵਤੀ ਕੋਲ ਆਈ। ਉਸ ਥਾਲੀ ਵੱਲ ਦੇਖ ਕੇ ਸਰਸਵਤੀ ਨੂੰ ਆਪਣੀਆਂ ਅੱਖਾਂ 'ਤੇ ਯਕੀਨ ਨਾ ਹੋਇਆ, ਕਿਉਂਕਿ ਅੱਜ ਥਾਲੀ ਵਿੱਚ ਸੁੱਕੀ ਰੋਟੀ ਨਹੀਂ, ਸਬਜ਼ੀ, ਮਿੱਠਾ ਤੇ ਤਾਜ਼ੀ ਰੋਟੀ ਸੀ। ਗੀਤਾ ਦੇ ਚਿਹਰੇ 'ਤੇ ਇੱਕ ਅਲੱਗ ਤਰ੍ਹਾਂ ਦੀ ਮੁਸਕਰਾਹਟ ਸੀ। ਗੀਤਾ ਨੇ ਸਰਸਵਤੀ ਨੂੰ ਕਿਹਾ, "ਮਾਂ ਜੀ, ਮੈਂ ਅੱਜ ਤੁਹਾਡੇ ਲਈ ਬਹੁਤ ਵਧੀਆ ਖਾਣਾ ਬਣਾਇਆ ਹੈ।" ਅੱਜ ਗੀਤਾ ਦੀ ਆਵਾਜ਼ ਵਿੱਚ ਮਿਠਾਸ ਸੀ। ਅੱਜ ਕਈ ਮਹੀਨਿਆਂ ਬਾਅਦ ਸਰਸਵਤੀ ਨੂੰ ਢੰਗ ਨਾਲ ਖਾਣਾ ਮਿਲਿਆ ਸੀ। ਸਰਸਵਤੀ ਦੀਆਂ ਅੱਖਾਂ ਵਿੱਚੋਂ ਹੰਝੂ ਆ ਰਹੇ ਸੀ। ਇਹ ਹੰਝੂ ਖੁਸ਼ੀ ਦੇ ਨਹੀਂ, ਬਲਕਿ ਇੱਕ ਅਣਜਾਣੇ ਡਰ ਅਤੇ ਅਪਮਾਨ ਦੇ ਸੀ। ਉਹ ਸਮਝ ਗਈ ਸੀ ਕਿ ਇਹ ਸਭ ਕੋਈ ਨਵਾਂ ਖੇਲ ਹੈ। ਇਸ ਮਿੱਠੇ ਵਿਵਹਾਰ ਵਿੱਚ ਬਹੁਤ ਵੱਡਾ ਸ਼ੜਯੰਤਰ ਹੈ। ਸਰਸਵਤੀ ਨੇ ਗੀਤਾ ਨੂੰ ਕਿਹਾ ਕਿ ਇਹ ਨਾ ਸੋਚੀਂ ਕਿ ਖਾਣਾ ਖਵਾ ਕੇ ਤੇ ਮਿੱਠੀਆਂ-ਮਿੱਠੀਆਂ ਗੱਲਾਂ ਕਰਕੇ ਤੂੰ ਮੈਥੋਂ ਉਹਨਾਂ ਕਾਗਜ਼ਾਂ 'ਤੇ ਸਾਈਨ ਕਰਵਾ ਲਏਂਗੀ। ਗੀਤਾ ਸਰਸਵਤੀ ਦੀ ਗੱਲ ਸੁਣ ਕੇ ਇੱਕਦਮ ਗੁੱਸੇ ਵਿੱਚ ਆ ਗਈ ਤੇ ਕਹਿਣ ਲੱਗੀ, "ਤੂੰ ਆਪਣੀ ਔਕਾਤ ਦਿਖਾ ਦਿੱਤੀ ਨਾ? ਮੈਂ ਕਿੰਨੇ ਪਿਆਰ ਨਾਲ ਖਾਣਾ ਲੈ ਕੇ ਆਈ ਸੀ, ਪਰ ਤੇਰੀ ਆਕੜ ਨਹੀਂ ਗਈ।" ਗੀਤਾ ਨੇ ਉਹ ਥਾਲੀ ਸਰਸਵਤੀ ਕੋਲੋਂ ਖੋਹ ਲਈ ਅਤੇ ਗੁੱਸੇ ਨਾਲ ਕਹਿਣ ਲੱਗੀ, "ਛੱਡ ਇਹ ਖਾਣਾ, ਮੈਂ ਕੁੱਤੇ ਨੂੰ ਖਵਾ ਦੇਵਾਂਗੀ, ਪਰ ਤੈਨੂੰ ਨਹੀਂ ਖਾਣ ਦੇਣਾ। ਤੂੰ ਇੱਥੇ ਬੈਠੀ ਭੁੱਖੀ ਪਿਆਸੀ ਮਰ।" ਗੀਤਾ ਦਰਵਾਜ਼ੇ 'ਤੇ ਤਾਲਾ ਲਾ ਕੇ ਚਲੀ ਗਈ। ਰੋਹਿਤ ਗੀਤਾ ਨੂੰ ਦੇਖ ਕੇ ਕਹਿਣ ਲੱਗਿਆ, "ਕੀ ਹੋਇਆ? ਉਸ ਬੁੱਢੀ ਨੇ ਖਾਣਾ ਨਹੀਂ ਖਾਧਾ? ਤੂੰ ਤਾਂ ਇਸ ਤਰ੍ਹਾਂ ਗਈ ਸੀ ਜਿਵੇਂ ਸਾਰਾ ਕੁਝ ਆਪਣੇ ਨਾਮ ਕਰਵਾ ਕੇ ਹੀ ਵਾਪਸ ਆਵੇਂਗੀ।" ਗੀਤਾ ਰੋਹਿਤ ਨੂੰ ਕਹਿਣ ਲੱਗੀ ਕਿ ਮੈਨੂੰ ਇਹ ਕਿੱਸਾ ਅੱਜ ਹੀ ਖਤਮ ਕਰਨਾ ਚਾਹੀਦਾ ਹੈ। ਗੀਤਾ ਦੇ ਬੋਲਾਂ ਨੇ ਰੋਹਿਤ ਦੇ ਅੰਦਰ ਦਾ ਸ਼ੈਤਾਨ ਜਗਾ ਦਿੱਤਾ। ਉਹ ਜਾਣਦਾ ਸੀ ਕਿ ਹੁਣ ਉਸਨੂੰ ਕੀ ਕਰਨਾ ਚਾਹੀਦਾ ਹੈ। ਉਸਨੇ ਆਪਣੇ ਹੱਥ ਵਿੱਚ ਡੰਡਾ ਚੱਕਿਆ ਤੇ ਸਰਸਵਤੀ ਦੇ ਕਮਰੇ ਵਿੱਚ ਚਲਾ ਗਿਆ। ਸਰਸਵਤੀ ਨੇ ਜਦੋਂ ਰੋਹਿਤ ਦੇ ਹੱਥ ਵਿੱਚ ਡੰਡਾ ਦੇਖਿਆ ਤਾਂ ਉਹ ਹੱਥ ਜੋੜਦੀ ਹੋਈ ਕਹਿਣ ਲੱਗੀ, "ਮੈਨੂੰ ਨਾ ਮਾਰ ਪੁੱਤ, ਮੈਨੂੰ ਨਾ ਮਾਰ, ਬਹੁਤ ਦਰਦ ਹੁੰਦਾ ਹੈ।" ਰੋਹਿਤ ਕਹਿਣ ਲੱਗਿਆ, "ਜੇਕਰ ਦਰਦ ਹੁੰਦਾ ਹੈ ਤਾਂ ਫਿਰ ਉਹਨਾਂ ਕਾਗਜ਼ਾਂ 'ਤੇ ਸਾਈਨ ਕਿਉਂ ਨਹੀਂ ਕਰ ਦਿੰਦੀ?" ਇਹ ਕਹਿੰਦੇ ਹੋਏ ਰੋਹਿਤ ਨੇ ਆਪਣੀ ਮਾਂ ਦੇ ਦੋਨੇ ਹੱਥ ਰੱਸੀ ਨਾਲ ਬੰਨ੍ਹ ਦਿੱਤੇ। ਫਿਰ ਉਸਨੇ ਆਪਣੀ ਮਾਂ ਨੂੰ ਡੰਡੇ ਨਾਲ ਕੁੱਟਣਾ ਸ਼ੁਰੂ ਕਰ ਦਿੱਤਾ। ਸਰਸਵਤੀ ਦਰਦ ਨਾਲ ਚੀਕਦੀ ਹੋਈ ਕਹਿਣ ਲੱਗੀ, "ਬਚਾਓ, ਕੋਈ ਬਚਾਓ!" ਪਰ ਉਸ ਬੰਦ ਕਮਰੇ ਵਿੱਚੋਂ ਸਰਸਵਤੀ ਦੀ ਆਵਾਜ਼ ਸੁਣਨ ਵਾਲਾ ਕੋਈ ਨਹੀਂ ਸੀ। ਉਹ ਬੇਬਸ ਹੋਈ ਚੀਕਦੀ ਰਹੀ। ਉਹ ਦਰਦ ਨਾਲ ਕੰਬ ਰਹੀ ਸੀ ਤੇ ਬਾਰ-ਬਾਰ ਆਪਣੇ ਪੁੱਤਰ ਵੱਲ ਦੇਖਦੇ ਹੋਏ ਸੋਚ ਰਹੀ ਸੀ ਕਿ ਇਹ ਮੇਰਾ ਉਹੀ ਪੁੱਤਰ ਹੈ ਜਿਸ ਨੂੰ ਮੈਂ ਕਿੰਨੇ ਪਿਆਰ ਨਾਲ ਪਾਲਿਆ ਸੀ। ਰੋਹਿਤ ਦੇ ਦਿਲ ਵਿੱਚ ਕੋਈ ਦਇਆ ਨਹੀਂ ਆ ਰਹੀ ਸੀ। ਉਹ ਉਦੋਂ ਤੱਕ ਆਪਣੀ ਮਾਂ ਨੂੰ ਕੁੱਟਦਾ ਰਿਹਾ ਜਦੋਂ ਤੱਕ ਉਹ ਬੇਹੋਸ਼ ਨਾ ਹੋ ਗਈ। ਉੱਧਰ ਮੀਨਾ ਆਪਣੇ ਘਰ ਵਾਲੇ ਦੇ ਜਾਣ ਤੋਂ ਬਾਅਦ ਇਕੱਲੀ ਬੈਠੀ ਬੇਚੈਨ ਹੋ ਰਹੀ ਸੀ। ਉਸਦੇ ਮਨ ਵਿੱਚ ਇੱਕ ਸਵਾਲ ਸੀ। ਉਹ ਸੋਚ ਰਹੀ ਸੀ ਕਿ ਕੀ ਕਰਾਂ, ਕਿਵੇਂ ਉਸ ਮਾਂ ਦੀ ਮਦਦ ਕਰਾਂ? ਮੀਨਾ ਸੋਚਦੀ ਸੀ ਕਿ ਚੁੱਪ ਰਹਿਣਾ ਪਾਪ ਹੈ। ਉਸਨੇ ਫੈਸਲਾ ਕੀਤਾ ਕਿ ਉਹ ਕੁਝ ਨਾ ਕੁਝ ਜ਼ਰੂਰ ਕਰੇਗੀ। ਸਵੇਰ ਹੋਈ ਤਾਂ ਮੀਨਾ ਨੇ ਰਾਣੀ ਨੂੰ ਫੋਨ ਲਾਇਆ ਤੇ ਕਹਿਣ ਲੱਗੀ, "ਮੈਂ ਸਭ ਸੋਚ ਲਿਆ ਹੈ। ਹੁਣ ਸਾਨੂੰ ਜ਼ਿਆਦਾ ਟਾਈਮ ਨਹੀਂ ਲਾਉਣਾ ਚਾਹੀਦਾ। ਤੂੰ ਹੁਣ ਬਿਨਾਂ ਦੇਰ ਕੀਤੇ ਮੇਰੇ ਘਰ ਆ ਜਾ।" ਰਾਣੀ ਕਹਿਣ ਲੱਗੀ, "ਮੈਡਮ ਜੀ, ਇੰਨੇ ਸਵੇਰੇ-ਸਵੇਰੇ?" ਮੀਨਾ ਨੇ ਕਿਹਾ, "ਹਾਂ, ਕਿਉਂਕਿ ਅਸੀਂ ਉਸ ਘਰ ਦਾ ਸੱਚ ਪਤਾ ਕਰਨਾ ਹੈ। ਹੁਣ ਉੱਥੇ ਕੋਈ ਨਹੀਂ ਹੋਵੇਗਾ, ਇਸ ਲਈ ਸਾਨੂੰ ਕੋਈ ਦੇਖ ਨਹੀਂ ਸਕਦਾ। ਉਹ ਦੋਵੇਂ ਉਸ ਘਰ ਦੇ ਕੋਲ ਚਲੀਆਂ ਗਈਆਂ। ਉੱਥੇ ਜਾ ਕੇ ਰਾਣੀ ਨੇ ਖਿੜਕੀ ਵੱਲ ਦੇਖਿਆ ਤੇ ਕਹਿਣ ਲੱਗੀ, ਮੈਡਮ ਜੀ, ਖਿੜਕੀ ਤਾਂ ਬਹੁਤ ਉੱਚੀ ਹੈ, ਉੱਥੇ ਕਿਵੇਂ ਪਹੁੰਚਿਆ ਜਾਵੇਗਾ? ਮੀਨਾ ਨੇ ਉੱਪਰ ਵੱਲ ਦੇਖਿਆ, ਖਿੜਕੀ ਪਹਿਲੀ ਮੰਜ਼ਿਲ 'ਤੇ ਸੀ। ਉਸਨੇ ਚਾਰ ਚੁਫੇਰੇ ਦਾ ਮੁਆਇਨਾ ਕੀਤਾ। ਫਿਰ ਉਸਦੀ ਨਿਗਾਹ ਇੱਕ ਪਾਈਪ 'ਤੇ ਪਈ, ਜੋ ਖਿੜਕੀ ਤੱਕ ਜਾ ਰਹੀ ਸੀ। ਮੀਨਾ ਰਾਣੀ ਨੂੰ ਕਹਿਣ ਲੱਗੀ ਕਿ ਹੁਣ ਇਹ ਪਾਈਪ ਹੀ ਸਾਡੀ ਮਦਦ ਕਰੇਗੀ, ਇਸ 'ਤੇ ਚੜ੍ਹਦੇ ਹਾਂ ਤੇ ਦੇਖਦੇ ਹਾਂ ਕਿ ਅੰਦਰ ਕੀ ਹੈ। ਰਾਣੀ ਕਹਿਣ ਲੱਗੀ, ਮੈਡਮ ਜੀ, ਜੇਕਰ ਤੁਸੀਂ ਇਸ ਪਾਈਪ ਤੋਂ ਡਿੱਗ ਪਏ ਤਾਂ ਕੀ ਹੋਵੇਗਾ? ਅਸੀਂ ਕੁਝ ਹੋਰ ਸੋਚਦੇ ਹਾਂ। ਮੀਨਾ ਨੇ ਕਿਹਾ, ਨਹੀਂ ਰਾਣੀ, ਹੁਣ ਜ਼ਿਆਦਾ ਦੇਰ ਨਹੀਂ ਕੀਤੀ ਜਾ ਸਕਦੀ। ਮੀਨਾ ਨੇ ਆਪਣਾ ਦੁਪੱਟਾ ਆਪਣੇ ਲੱਕ ਦੇ ਦੁਆਲੇ ਬੰਨ੍ਹ ਲਿਆ ਤੇ ਹੌਲੀ-ਹੌਲੀ ਉਸ ਪਾਈਪ 'ਤੇ ਚੜ੍ਹਨ ਲੱਗੀ। ਰਾਣੀ ਚਾਰ ਚੁਫੇਰੇ ਦੇਖ ਰਹੀ ਸੀ ਕਿ ਕਿਤੇ ਕੋਈ ਉਹਨਾਂ ਨੂੰ ਦੇਖ ਨਾ ਲਵੇ। ਜਦੋਂ ਮੀਨਾ ਖਿੜਕੀ ਦੇ ਕੋਲ ਪਹੁੰਚੀ ਤਾਂ ਉਸਨੇ ਦੇਖਿਆ ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਕਮਰਾ ਪੂਰੀ ਤਰ੍ਹਾਂ ਅਸਤ-ਵਿਅਸਤ ਸੀ। ਜ਼ਮੀਨ 'ਤੇ ਇੱਕ ਚਾਦਰ ਪਈ ਸੀ, ਜਿਸ 'ਤੇ ਖੂਨ ਦੇ ਧੱਬੇ ਲੱਗੇ ਹੋਏ ਸੀ। ਕਮਰੇ ਵਿੱਚ ਕੁਝ ਰੱਸੀਆਂ ਵੀ ਪਈਆਂ ਸੀ। ਸਰਸਵਤੀ ਕਮਰੇ ਵਿੱਚ ਨਹੀਂ ਸੀ। ਮੀਨਾ ਦੇ ਮਨ ਵਿੱਚ ਵਿਚਾਰ ਆਇਆ, ਕਿਤੇ ਉਸਨੂੰ ਮਾਰ ਤਾਂ ਨਹੀਂ ਦਿੱਤਾ। ਉਸਨੇ ਆਪਣੇ ਮੋਬਾਈਲ ਵਿੱਚ ਉਸ ਕਮਰੇ ਦੀਆਂ ਫੋਟੋਆਂ ਖਿੱਚੀਆਂ ਤਾਂ ਕਿ ਕੁਝ ਸਬੂਤ ਇਕੱਠੇ ਕੀਤੇ ਜਾ ਸਕਣ। ਫਿਰ ਮੀਨਾ ਪਾਈਪ ਤੋਂ ਥੱਲੇ ਉਤਰ ਗਈ। ਉਸਦਾ ਸਰੀਰ ਕੰਬ ਰਿਹਾ ਸੀ। ਰਾਣੀ ਪੁੱਛਣ ਲੱਗੀ, ਕੀ ਹੋਇਆ ਮੈਡਮ ਜੀ, ਅੰਦਰ ਸਰਸਵਤੀ ਨਹੀਂ ਹੈ? ਤਾਂ ਮੀਨਾ ਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, ਉਹ ਅੰਦਰ ਨਹੀਂ ਹੈ। ਮੈਨੂੰ ਲੱਗਦਾ ਹੈ ਇਹਨਾਂ ਨੇ ਸਰਸਵਤੀ ਨਾਲ ਕੁਝ ਗਲਤ ਕਰ ਦਿੱਤਾ ਹੈ। ਕਮਰੇ ਵਿੱਚ ਸਭ ਕੁਝ ਖਿਲਰਿਆ ਪਿਆ ਹੈ। ਰਾਣੀ ਦੇ ਚਿਹਰੇ ਦਾ ਰੰਗ ਉੱਡ ਗਿਆ। ਉਹ ਕਹਿਣ ਲੱਗੀ, ਮੈਡਮ ਜੀ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿ ਰਹੀ ਸੀ ਕਿ ਰੋਹਿਤ ਅਤੇ ਉਸਦੀ ਪਤਨੀ ਬਹੁਤ ਭੈੜੇ ਹਨ। ਪਤਾ ਨਹੀਂ ਉਹਨਾਂ ਨੇ ਸਰਸਵਤੀ ਜੀ ਨਾਲ ਕੀ ਕੀਤਾ ਹੋਵੇਗਾ। ਮੀਨਾ ਨਾ ਕੁਝ ਸੋਚਦੇ ਹੋਏ ਰਾਣੀ ਨੂੰ ਕਹਿਣ ਲੱਗੀ, ਰਾਣੀ, ਜਿਵੇਂ ਮੈਂ ਸੋਚਿਆ ਹੈ, ਜੇ ਆਪਾਂ ਉਸੇ ਤਰ੍ਹਾਂ ਕਰੀਏ ਤਾਂ ਉਹਨਾਂ ਦੀ ਅਸਲੀਅਤ ਸਭ ਦੇ ਸਾਹਮਣੇ ਆ ਜਾਵੇਗੀ। ਫਿਰ ਮੀਨਾ ਨੇ ਰਾਣੀ ਨੂੰ ਕੁਝ ਅਜਿਹਾ ਕਿਹਾ, ਜਿਸ ਨੂੰ ਸੁਣ ਕੇ ਰਾਣੀ ਕਹਿਣ ਲੱਗੀ, ਮੈਡਮ ਜੀ, ਮੈਨੂੰ ਡਰ ਲੱਗ ਰਿਹਾ ਹੈ। ਜੇਕਰ ਉਹਨਾਂ ਨੂੰ ਮੇਰੇ 'ਤੇ ਸ਼ੱਕ ਹੋ ਗਿਆ ਤਾਂ ਕੀ ਹੋਵੇਗਾ? ਤੂੰ ਚਿੰਤਾ ਨਾ ਕਰ ਰਾਣੀ, ਮੀਨਾ ਨੇ ਰਾਣੀ ਨੂੰ ਦਿਲਾਸਾ ਦਿੰਦੇ ਹੋਏ ਕਿਹਾ, ਜਿਵੇਂ ਤੈਨੂੰ ਮੈਂ ਕਿਹਾ ਹੈ, ਬਸ ਤੂੰ ਉਸੇ ਤਰ੍ਹਾਂ ਕਰ। ਮੀਨਾ ਨੇ ਇੱਕ ਛੋਟਾ ਜਿਹਾ ਪੈਕੇਟ ਰਾਣੀ ਨੂੰ ਦਿੰਦੇ ਹੋਏ ਕਿਹਾ, ਤੂੰ ਇਸ ਨੂੰ ਸੰਭਾਲ ਕੇ ਰੱਖ, ਸਭ ਕੁਝ ਸਾਵਧਾਨੀ ਨਾਲ ਕਰਨਾ। ਰਾਣੀ ਨੇ ਪੈਕੇਟ ਫੜਦੇ ਹੋਏ ਕਿਹਾ, ਇਸ ਨਾਲ ਕੁਝ ਹੋਵੇਗਾ ਤਾਂ ਨਹੀਂ? ਮੀਨਾ ਨੇ ਰਾਣੀ ਨੂੰ ਵਿਸ਼ਵਾਸ ਦਿਵਾਉਂਦੇ ਹੋਏ ਕਿਹਾ, ਨਹੀਂ, ਕੁਝ ਨਹੀਂ ਹੋਵੇਗਾ, ਬਸ ਤੂੰ ਹਿੰਮਤ ਰੱਖਣਾ। ਫਿਰ ਦੋਨੇ ਆਪਣੇ ਆਪਣੇ ਘਰਾਂ ਨੂੰ ਚਲੀਆਂ ਗਈਆਂ। ਉਹਨਾਂ ਦੇ ਦਿਮਾਗ ਵਿੱਚ ਬਸ ਉਹੀ ਗੱਲ ਚੱਲ ਰਹੀ ਸੀ ਕਿ ਉਹਨਾਂ ਦੀ ਯੋਜਨਾ ਕੰਮ ਕਰੇਗੀ। ਦੁਪਹਿਰ ਦੇ ਬਾਰਾਂ ਵੱਜ ਚੁੱਕੇ ਸੀ। ਰਾਣੀ ਦੇ ਦਿਲ ਦੀ ਧੜਕਣ ਵੱਧ ਰਹੀ ਸੀ। ਉਸਦੇ ਮਨ ਵਿੱਚ ਇੱਕ ਅਜੀਬ ਜਿਹੀ ਘਬਰਾਹਟ ਸੀ। ਉਹ ਆਪਣੀ ਯੋਜਨਾ ਦੇ ਅਨੁਸਾਰ ਰੋਹਿਤ ਦੇ ਘਰ ਵੱਲ ਚੱਲ ਪਈ। ਉਸਦੇ ਦਿਲ ਅੰਦਰ ਥੋੜ੍ਹਾ ਜਿਹਾ ਡਰ ਤੇ ਦੁਵਿਧਾ ਵੀ ਸੀ।
ਰਾਣੀ ਨੇ ਦਰਵਾਜ਼ੇ ਦੀ ਘੰਟੀ ਵਜਾਈ ਤਾਂ ਗੀਤਾ ਨੇ ਦਰਵਾਜ਼ਾ ਖੋਲ੍ਹਿਆ। ਉਸ ਦੀ ਹਾਲਤ ਦੇਖ ਕੇ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਵੇਂ ਉਹ ਰਾਤ ਭਰ ਸੁੱਤੀ ਨਾ ਹੋਵੇ। ਉਸ ਦੀਆਂ ਅੱਖਾਂ ਸੁੱਜੀਆਂ ਹੋਈਆਂ ਤੇ ਚਿਹਰਾ ਉਤਰਿਆ ਹੋਇਆ ਸੀ। ਗੀਤਾ ਨੇ ਪੁੱਛਿਆ, "ਰਾਣੀ, ਤੂੰ ਬਹੁਤ ਦਿਨਾਂ ਬਾਅਦ ਦਿਖਾਈ ਦਿੱਤੀ ਹੈ, ਕੋਈ ਕੰਮ ਹੈ?" ਰਾਣੀ ਨੇ ਮੁਸਕਰਾਉਂਦੇ ਹੋਏ ਕਿਹਾ, "ਹਾਂ ਭਾਬੀ, ਤੁਸੀਂ ਕਿਹਾ ਸੀ ਨਾ, ਜੇਕਰ ਕੋਈ ਭਰੋਸੇਮੰਦ ਕੰਮ ਵਾਲੀ ਮਿਲੇ ਤਾਂ ਮੈਨੂੰ ਜ਼ਰੂਰ ਦੱਸਣਾ। ਮੇਰੇ ਗੁਆਂਢ ਵਿੱਚ ਇੱਕ ਲੜਕੀ ਰਹਿੰਦੀ ਹੈ, ਉਸਨੂੰ ਕੰਮ ਦੀ ਜ਼ਰੂਰਤ ਹੈ। ਮੈਂ ਸੋਚਿਆ ਤੁਹਾਨੂੰ ਹੀ ਪੁੱਛ ਲਵਾਂ।" ਗੀਤਾ ਕੁਝ ਸੋਚਣ ਤੋਂ ਬਾਅਦ ਕਹਿਣ ਲੱਗੀ, "ਮੈਂ ਤਾਂ ਤੈਨੂੰ ਬਹੁਤ ਪਹਿਲਾਂ ਕਿਹਾ ਸੀ, ਹੁਣ ਮੈਨੂੰ ਕੰਮ ਵਾਲੀ ਦੀ ਲੋੜ ਨਹੀਂ ਹੈ। ਜੇਕਰ ਅੱਗੇ ਲੋੜ ਹੋਵੇਗੀ ਤਾਂ ਤੈਨੂੰ ਦੱਸ ਦੇਵਾਂਗੀ।" ਰਾਣੀ ਭਾਵੇਂ ਗੀਤਾ ਨਾਲ ਗੱਲਾਂ ਕਰ ਰਹੀ ਸੀ, ਪਰ ਉਸ ਦੀਆਂ ਨਜ਼ਰਾਂ ਉਸ ਘਰ ਵਿੱਚ ਘੁੰਮ ਰਹੀਆਂ ਸੀ। ਘਰ ਵਿੱਚ ਅਜੀਬ ਜਿਹੀ ਖਾਮੋਸ਼ੀ ਸੀ, ਨਾ ਟੀਵੀ ਦਾ ਸ਼ੋਰ ਤੇ ਨਾ ਹੀ ਸਰਸਵਤੀ ਦੀ ਪੁਕਾਰ। ਉਸ ਦਾ ਦਿਲ ਬੇਚੈਨ ਹੋ ਗਿਆ। ਰਾਣੀ ਨੇ ਦੇਖਿਆ ਕਿ ਰੋਹਿਤ ਵੀ ਸੋਫੇ 'ਤੇ ਉਦਾਸ ਜਿਹਾ ਬੈਠਾ ਸੀ। ਰਾਣੀ ਨੇ ਹਿੰਮਤ ਕਰਕੇ ਪੁੱਛਿਆ, "ਭਾਬੀ, ਸਰਸਵਤੀ ਮਾਂ ਜੀ ਠੀਕ ਹੈ ਨਾ? ਉਹ ਕਿਤੇ ਦਿਸ ਨਹੀਂ ਰਹੀ।" "ਹਾਂ, ਸਭ ਠੀਕ ਹੈ। ਮਾਂ ਜੀ ਤਾਂ ਕੁਝ ਦਿਨਾਂ ਲਈ ਆਪਣੀ ਭੈਣ ਕੋਲ ਚਲੀ ਗਈ ਹੈ। ਕਿਉਂ, ਤੈਨੂੰ ਕੋਈ ਕੰਮ ਸੀ ਉਹਨਾਂ ਨਾਲ?" ਰਾਣੀ ਗੱਲ ਨੂੰ ਸੰਭਾਲਦੇ ਹੋਏ ਕਹਿਣ ਲੱਗੀ, "ਨਹੀਂ, ਐਜੀ ਤਾਂ ਕੋਈ ਗੱਲ ਨਹੀਂ, ਬਸ ਮੈਂ ਐਵੇਂ ਹੀ ਪੁੱਛ ਰਹੀ ਸੀ।" ਗੀਤਾ ਨੇ ਕਿਹਾ, "ਉਹ ਦੋ ਚਾਰ ਦਿਨਾਂ ਵਿੱਚ ਵਾਪਸ ਆ ਜਾਵੇਗੀ।" ਰੋਹਿਤ ਰਾਣੀ ਨੂੰ ਵੇਖ ਕੇ ਸੋਫੇ ਤੋਂ ਉੱਠ ਕੇ ਕਮਰੇ ਵਿੱਚ ਚਲਾ ਗਿਆ। ਫਿਰ ਗੀਤਾ ਨੇ ਰਾਣੀ ਨੂੰ ਕਿਹਾ, "ਰਾਣੀ, ਤੂੰ ਬੈਠ, ਮੈਂ ਚਾਹ ਬਣਾਉਂਦੀ ਹਾਂ।" "ਨਹੀਂ ਭਾਬੀ, ਮੈਂ ਚਾਹ ਨਹੀਂ ਪੀਣੀ, ਬਸ ਤੁਸੀਂ ਮੈਨੂੰ ਪਾਣੀ ਦਾ ਗਿਲਾਸ ਦੇ ਦਿਓ।" ਜਦੋਂ ਗੀਤਾ ਪਾਣੀ ਲੈਣ ਰਸੋਈ ਵਿੱਚ ਗਈ ਤਾਂ ਰਾਣੀ ਨੇ ਆਪਣੇ ਦੁਪੱਟੇ ਵਿੱਚ ਲੁਕੋਇਆ ਹੋਇਆ ਕੈਮਰਾ ਕੱਢਿਆ ਤੇ ਬਹੁਤ ਸਾਵਧਾਨੀ ਨਾਲ ਤੇ ਉੱਥੇ ਪਏ ਇੱਕ ਗਮਲੇ ਦੇ ਵਿੱਚ ਲੁਕੋ ਦਿੱਤਾ, ਜਿੱਥੇ ਪੂਰਾ ਹਾਲ ਸਾਫ਼ ਦਿਖਾਈ ਦਿੰਦਾ ਸੀ। ਫਿਰ ਉਸਨੇ ਦੂਜਾ ਕੈਮਰਾ ਕੰਧ 'ਤੇ ਲੱਗੀ ਹੋਈ ਫੋਟੋ ਫਰੇਮ ਦੇ ਵਿੱਚ ਲਾ ਦਿੱਤਾ। ਥੋੜ੍ਹੀ ਦੇਰ ਬਾਅਦ ਗੀਤਾ ਹੱਥ ਵਿੱਚ ਪਾਣੀ ਦਾ ਗਿਲਾਸ ਲੈ ਕੇ ਉੱਥੇ ਵਾਪਸ ਆਈ ਆ। ਰਾਣੀ ਨੇ ਪਾਣੀ ਪੀਤਾ ਤੇ ਗੀਤਾ ਦਾ ਧੰਨਵਾਦ ਕਰਕੇ ਉੱਥੋਂ ਚਲੀ ਆਈ ਆ। ਗੀਤਾ ਨੇ ਆਵਾਜ਼ ਮਾਰਦੇ ਹੋਏ ਕਿਹਾ, "ਜੇਕਰ ਉਹ ਲੜਕੀ ਜ਼ਿਆਦਾ ਕੰਮ ਲੱਭ ਰਹੀ ਹੈ ਤਾਂ ਤਿੰਨ ਦਿਨ ਬਾਅਦ ਉਸਨੂੰ ਭੇਜ ਦੇ ਆ। ਰਾਣੀ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਮੁਸਕਰਾਉਂਦੇ ਹੋਏ ਕਿਹਾ, "ਜ਼ਰੂਰ ਭਾਬੀ, ਭੇਜ ਦੇਵਾਂਗੀ ਆ।" ਰਾਣੀ ਨੇ ਰੋਹਿਤ ਦੇ ਘਰੋਂ ਬਾਹਰ ਆ ਕੇ ਆ ਮੀਨਾ ਨੂੰ ਫੋਨ ਕੀਤਾ ਤੇ ਕਿਹਾ, "ਮੈਡਮ ਜੀ, ਕੰਮ ਹੋ ਗਿਆ ਹੈ।" "ਠੀਕ ਹੈ ਰਾਣੀ, ਹੁਣ ਤੂੰ ਆਪਣੇ ਘਰ ਜਾ, ਕੁਝ ਦਿਨ ਰੋਹਿਤ ਦੇ ਘਰ ਨਾ ਜਾਈਂ।" "ਠੀਕ ਹੈ ਮੈਡਮ ਜੀ।" ਇਹ ਕਹਿੰਦੇ ਹੋਏ ਰਾਣੀ ਨੇ ਫੋਨ ਕੱਟ ਦਿੱਤਾ। ਫੋਨ ਰੱਖਦੇ ਹੀ ਮੀਨਾ ਨੇ ਸੁੱਖ ਦਾ ਸਾਹ ਲਿਆ ਤੇ ਮਨ ਹੀ ਮਨ ਸੋਚਣ ਲੱਗੀ ਕਿ ਹੁਣ ਪਤਾ ਲੱਗ ਜਾਵੇਗਾ ਸਰਸਵਤੀ ਜੀ ਕਿੱਥੇ ਹੈ। ਅਗਲੇ ਦਿਨ ਮੀਨਾ ਨੇ ਆਪਣੇ ਮੋਬਾਈਲ ਵਿੱਚ ਕੈਮਰਾ ਖੋਲ੍ਹਿਆ ਤੇ ਵੇਖਣ ਲੱਗੀ ਆ ਰੋਹਿਤ ਅਤੇ ਗੀਤਾ ਰਸੋਈ ਵਿੱਚ ਖੜ੍ਹੇ ਸੀ। ਉਹਨਾਂ ਦੇ ਚਿਹਰਿਆਂ 'ਤੇ ਉਦਾਸੀ ਤੇ ਡਰ ਸੀ। ਗੀਤਾ ਕਹਿ ਰਹੀ ਸੀ ਕਿ ਇੰਨਾ ਕੁੱਟਣ ਦੀ ਕੀ ਲੋੜ ਸੀ? ਰੋਹਿਤ ਦੀ ਆਵਾਜ਼ ਵਿੱਚ ਪਛਤਾਵਾ ਨਹੀਂ, ਬਸ ਸ਼ਰਾਬ ਦਾ ਨਸ਼ਾ ਸੀ। ਉਹ ਕਹਿਣ ਲੱਗਿਆ, "ਗੀਤਾ, ਤੈਨੂੰ ਪਤਾ ਤਾਂ ਹੈ ਮੈਂ ਨਸ਼ੇ ਵਿੱਚ ਪਾਗਲ ਹੋ ਜਾਂਦਾ ਹਾਂ। ਰਾਤ ਤਾਂ ਉਸਦੇ ਸਾਹ ਚੱਲ ਰਹੇ ਸੀ, ਪਰ ਹੁਣ ਲੱਗਦਾ ਹੈ ਉਹ ਮਰ ਗਈ ਹੈ।" ਇਹ ਸੁਣਦੇ ਹੀ ਮੀਨਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਰੋਹਿਤ ਕਹਿਣ ਲੱਗਿਆ, ਕੀ ਕੀ ਕਹਿ ਰਹੀ ਹੈ ਗੀਤਾ? ਕੀ ਉਹ ਸੱਚਮੁੱਚ ਮਰ ਗਈ ਹੈ? ਗੀਤਾ ਗੁੱਸੇ ਨਾਲ ਕਹਿਣ ਲੱਗੀ, "ਹਾਂ, ਮਰ ਗਈ ਹੈ ਤੇਰੀ ਮਾਂ, ਤੇ ਨਾਲ ਹੀ ਲੈ ਗਈ ਹੈ ਸਾਡੀ ਕਿਸਮਤ। ਹੁਣ ਇਹ ਘਰ ਵੀ ਸਾਡਾ ਨਹੀਂ ਰਹੇਗਾ। ਉਹ ਬੁੱਢੀ ਬਿਨਾਂ ਸਾਈਨ ਕੀਤੇ ਹੀ ਮਰ ਗਈ।" ਇਹ ਸ਼ਬਦ ਮੀਨਾ ਦੇ ਦਿਲ ਵਿੱਚ ਤੀਰ ਵਾਂਗ ਚੁਭ ਰਹੇ ਸੀ। ਇੱਕ ਮਾਂ ਦੀ ਬੇਬਸੀ, ਉਸਦੀ ਮੌਤ ਤੇ ਉਸ ਤੋਂ ਬਾਅਦ ਉਸਦੇ ਨੂੰਹ ਪੁੱਤਰ ਦੀ ਨਫ਼ਰਤ ਵੇਖ ਕੇ ਮੀਨਾ ਦੀ ਰੂਹ ਕੰਬ ਗਈ। ਉਸਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਕੋਈ ਇਨਸਾਨ ਇਸ ਤਰ੍ਹਾਂ ਵੀ ਹੋ ਸਕਦਾ ਹੈ। ਫਿਰ ਰੋਹਿਤ ਆਪਣੀ ਮਾਂ ਦੇ ਬੇਜਾਨ ਸਰੀਰ ਦੇ ਕੋਲ ਗਿਆ ਤੇ ਉਸਨੇ ਸਰਸਵਤੀ ਦੇ ਅੰਗੂਠੇ ਤੇ ਸਿਆਹੀ ਲਾਈ, ਉਸ ਕਾਗਜ਼ ਉੱਤੇ ਅੰਗੂਠੇ ਦੇ ਨਿਸ਼ਾਨ ਲਾ ਲਏ। ਫਿਰ ਰੋਹਿਤ ਕਹਿਣ ਲੱਗਿਆ ਕਿ ਤੂੰ ਕੀ ਸੋਚਦੀ ਸੀ, ਇਹ ਜਾਇਦਾਦ ਐਨੀ ਆਸਾਨੀ ਨਾਲ ਅਨਾਥ ਬੱਚਿਆਂ ਦੇ ਨਾਮ ਹੋਣ ਦੇ ਦੇਵਾਂਗਾ? ਜੋ ਤੇਰੇ ਜਿਉਂਦੇ ਜੀ ਨਹੀਂ ਹੋ ਸਕਿਆ, ਉਹ ਤੇਰੇ ਮਰਨ ਤੋਂ ਬਾਅਦ ਸਹੀ। ਗੀਤਾ ਨੇ ਆਪਣੇ ਪਤੀ ਵੱਲ ਦੇਖਿਆ, ਉਸਦੇ ਚਿਹਰੇ ਤੇ ਇੱਕ ਮੁਸਕਾਨ ਆ ਗਈ। ਵਾਹ, ਕਮਾਲ ਕਰ ਦਿੱਤਾ! ਮੈਂ ਤਾਂ ਸੋਚ ਰਹੀ ਸੀ ਕਿ ਹੁਣ ਸਾਡੇ ਹੱਥੋਂ ਇਹ ਘਰ ਤੇ ਜਾਇਦਾਦ ਚਲੀ ਗਈ, ਪਰ ਤੁਸੀਂ ਤਾਂ ਪਾਸਾ ਹੀ ਪਲਟ ਦਿੱਤਾ। ਉਹ ਦੋਵੇਂ ਬਹੁਤ ਜ਼ਿਆਦਾ ਖੁਸ਼ ਹੋ ਰਹੇ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਕੋਈ ਜੰਗ ਜਿੱਤ ਲਈ ਹੋਵੇ। ਪਰ ਗੀਤਾ ਨੇ ਕਿਹਾ, ਇਹ ਲਾਸ਼ ਦਾ ਹੁਣ ਕੀ ਕਰੀਏ? ਜੇਕਰ ਜ਼ਿਆਦਾ ਦੇਰ ਘਰ ਵਿੱਚ ਰੱਖਾਂਗੇ ਤਾਂ ਬਦਬੂ ਆਉਣ ਲੱਗ ਜਾਵੇਗੀ, ਇਸ ਨੂੰ ਟਿਕਾਣੇ ਵੀ ਲਾਉਣਾ ਪਵੇਗਾ। ਗੀਤਾ ਦੀ ਗੱਲ ਸੁਣ ਕੇ ਰੋਹਿਤ ਕਹਿਣ ਲੱਗਿਆ, ਤੂੰ ਚਿੰਤਾ ਨਾ ਕਰ, ਮੈਂ ਸਭ ਸੋਚ ਲਿਆ ਹੈ। ਤੂੰ ਬਸ ਇੱਕ ਗੱਟਾ ਲੈ ਕੇ ਆ। ਗੀਤਾ ਇੱਕ ਗੱਟਾ ਲੈ ਕੇ ਆਈ ਆ। ਫਿਰ ਉਹਨਾਂ ਨੇ ਸਰਸਵਤੀ ਜੀ ਦੀ ਲਾਸ਼ ਨੂੰ ਗੱਟੇ ਵਿੱਚ ਪਾ ਦਿੱਤਾ। ਮੀਨਾ ਨੇ ਇਹ ਸਭ ਕੁਝ ਦੇਖ ਕੇ ਹੈਰਾਨ ਰਹਿ ਗਈ ਕਿ ਇਹ ਸਭ ਸੱਚ ਹੈ। ਸਰਸਵਤੀ ਜੀ ਦਾ ਦਰਦ ਤੇ ਉਸਦੀ ਬੇਬਸੀ ਕਦੇ ਸਿਰਫ ਇੱਕ ਆਵਾਜ਼ ਸੀ, ਹੁਣ ਇੱਕ ਭਿਆਨਕ ਸੱਚਾਈ ਬਣ ਕੇ ਰਹਿ ਗਈ ਹੈ। ਫਿਰ ਮੀਨਾ ਨੇ ਪੁਲਿਸ ਇੰਸਪੈਕਟਰ ਨੂੰ ਫੋਨ ਕੀਤਾ। ਉਸਦੇ ਦਿਲ ਵਿੱਚ ਗਹਿਰਾ ਦਰਦ ਸੀ। ਮੀਨਾ ਨੇ ਕੈਮਰੇ ਵਿੱਚ ਰਿਕਾਰਡ ਹੋਈ ਸਾਰੀ ਸੱਚਾਈ ਇੰਸਪੈਕਟਰ ਨੂੰ ਦੱਸ ਦਿੱਤੀ ਤੇ ਕਿਹਾ ਕਿ ਇੰਸਪੈਕਟਰ ਸਾਹਿਬ, ਮੇਰੇ ਕੋਲ ਸਬੂਤ ਹਨ। ਥੋੜ੍ਹੀ ਦੇਰ ਬਾਅਦ ਇੰਸਪੈਕਟਰ ਆਪਣੀ ਟੀਮ ਨੂੰ ਲੈ ਕੇ ਰੋਹਿਤ ਦੇ ਘਰ ਪਹੁੰਚਿਆ। ਜਦੋਂ ਰੋਹਿਤ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਹ ਸਿੱਧੇ ਹੀ ਅੰਦਰ ਦਾਖਲ ਹੋ ਗਏ। ਪੁਲਿਸ ਨੂੰ ਦੇਖ ਕੇ ਗੀਤਾ ਤੇ ਰੋਹਿਤ ਘਬਰਾ ਗਏ। ਉਹ ਕਹਿਣ ਲੱਗੇ, ਸਰ, ਅਸੀਂ ਕੀ ਕੀਤਾ? ਤੁਸੀਂ ਸਾਡੇ ਵਰਗੇ ਸ਼ਰੀਫ ਲੋਕਾਂ ਨੂੰ ਤੰਗ ਕਿਉਂ ਕਰ ਰਹੇ ਹੋ? ਇੰਸਪੈਕਟਰ ਸਾਹਿਬ ਕਹਿਣ ਲੱਗੇ, ਸ਼ਰੀਫ ਤੇ ਤੁਸੀਂ ਆ? ਇੰਸਪੈਕਟਰ ਦੀ ਆਵਾਜ਼ ਵਿੱਚ ਗੁੱਸਾ ਸੀ। ਮੇਰੇ ਨਾਲ ਪੁਲਿਸ ਥਾਣੇ ਚੱਲੋ ਆ, ਫਿਰ ਤੁਹਾਨੂੰ ਦੱਸਦਾ ਹਾਂ ਕਿ ਤੁਸੀਂ ਕਿੰਨੇ ਸ਼ਰੀਫ ਹੋ। ਗੀਤਾ ਡਰਦੇ ਮਾਰੇ ਸਹਿਮ ਗਈ ਤੇ ਕਹਿਣ ਲੱਗੀ, ਸਾਹਿਬ ਜੀ, ਮੈਂ ਕੁਝ ਨਹੀਂ ਕੀਤਾ। ਜੋ ਵੀ ਕੀਤਾ ਮੇਰੇ ਪਤੀ ਨੇ ਕੀਤਾ ਹੈ। ਇਸ ਨੇ ਆਪਣੀ ਮਾਂ ਨੂੰ ਬਹੁਤ ਕੁੱਟਿਆ, ਜਿਸ ਦੀ ਵਜ੍ਹਾ ਨਾਲ ਉਹ ਮਰ ਗਈ ਆ। ਗੀਤਾ ਦੀ ਗੱਲ ਸੁਣ ਕੇ ਰੋਹਿਤ ਗੁੱਸੇ ਨਾਲ ਕਹਿਣ ਲੱਗਿਆ, ਕੀ ਬਕਵਾਸ ਕਰ ਰਹੀ ਹੈ? ਉਹ ਦੋਵੇਂ ਇੱਕ ਦੂਜੇ ਦਾ ਕਸੂਰ ਕੱਢਣ ਲੱਗੇ। ਇੰਸਪੈਕਟਰ ਨੇ ਉੱਚੀ ਆਵਾਜ਼ ਨਾਲ ਕਿਹਾ, ਚੁੱਪ ਹੋ ਜਾਓ ਤੁਸੀਂ ਦੋਨੇ। ਤੁਸੀਂ ਦੋਨਾਂ ਨੇ ਮਿਲ ਕੇ ਮਾਰਿਆ ਹੈ ਸਰਸਵਤੀ ਜੀ ਨੂੰ। ਮੇਰੇ ਕੋਲ ਇਸ ਦੇ ਸਬੂਤ ਹਨ। ਹੁਣ ਜੇਲ੍ਹ ਜਾਣ ਲਈ ਤਿਆਰ ਹੋ ਜਾਓ। ਪੁਲਿਸ ਨੇ ਤਲਾਸ਼ੀ ਲਈ ਤਾਂ ਉਹਨਾਂ ਨੂੰ ਸਰਸਵਤੀ ਜੀ ਦੀ ਲਾਸ਼ ਬੋਰੀ ਵਿੱਚ ਪਾਈ ਹੋਈ ਮਿਲ ਗਈ। ਲਾਸ਼ ਨੂੰ ਵੇਖ ਕੇ ਇੰਸਪੈਕਟਰ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ। ਫਿਰ ਇੰਸਪੈਕਟਰ ਨੇ ਮੀਨਾ ਨੂੰ ਫੋਨ ਕਰਕੇ ਕਿਹਾ, ਸੱਚਮੁੱਚ ਮੀਨਾ ਜੀ, ਤੁਹਾਡੀ ਜਿੰਨੀ ਤਾਰੀਫ਼ ਕੀਤੀ ਜਾਵੇ ਓਨੀ ਘੱਟ ਹੈ। ਤੁਸੀਂ ਇੱਕ ਮਾਂ ਨੂੰ ਇਨਸਾਫ਼ ਦਿਵਾਇਆ ਹੈ। ਹੁਣ ਇੱਕ ਕੰਮ ਹੋਰ ਕਰ ਦੇਣਾ। ਮੈਂ ਚਾਹੁੰਦਾ ਹਾਂ ਕਿ ਸਰਸਵਤੀ ਦਾ ਅੰਤਿਮ ਸੰਸਕਾਰ ਤੁਹਾਡੇ ਹੱਥੋਂ ਹੋਵੇ। ਮੀਨਾ ਨੇ ਇੰਸਪੈਕਟਰ ਨੂੰ ਅੰਤਿਮ ਸੰਸਕਾਰ ਕਰਨ ਲਈ ਹਾਮੀ ਭਰ ਦਿੱਤੀ। ਅਗਲੇ ਦਿਨ ਮੀਨਾ ਨੇ ਆਪਣੇ ਹੱਥਾਂ ਨਾਲ ਸਰਸਵਤੀ ਜੀ ਦਾ ਅੰਤਿਮ ਸੰਸਕਾਰ ਕੀਤਾ। ਦੋਸਤੋ, ਕੋਈ ਕਿੰਨਾ ਵੀ ਆਪਣੇ ਆਪ ਨੂੰ ਹੁਸ਼ਿਆਰ ਸਮਝੇ, ਪਰ ਜਦੋਂ ਮੀਨਾ ਵਰਗੀ ਨਿਡਰ ਤੇ ਸਾਹਸੀ ਔਰਤ ਆਪਣੇ ਆਈ ਤੇ ਆ ਜੇ ਤਾਂ ਕੁਝ ਵੀ ਕਰ ਸਕਦੀ ਹੈ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।